ਹਾਂਜੀ ਦੋਸਤੋ, ਅੱਜ ਤੁਹਾਨੂੰ ਅਹਿਮਦਗੜ੍ਹ ਸ਼ਹਿਰ ਦੀ ਸੈਰ ਕਰਾਉਂਦੇ ਆ। ਇਹ ਹੈਗਾ ਅਹਿਮਦਗੜ੍ਹ ਦਾ ਰੇਲਵੇ ਸਟੇਸ਼ਨ ਤੇ ਆ ਜਿਹੜਾ ਹੈਗਾ ਪੁਲ ਬਣ ਗਿਆ ਇਹਦੇ ਉੱਤੋਂ ਦੀ, ਪਹਿਲਾਂ ਇਹ ਪੁਲ ਨਹੀਂ ਹੁੰਦਾ ਸੀ। ਤੇ ਆਜੋ ਆਪਾਂ ਤੁਹਾਨੂੰ ਅੱਜ ਅਹਿਮਦਗੜ੍ਹ ਸ਼ਹਿਰ ਦੀ ਥੋੜੀ ਜਿਹੜੀ ਸੈਰ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਇਹ ਦੇਖੋ, ਇਹ ਅਹਿਮਦਗੜ੍ਹ ਸ਼ਹਿਰ ਨੂੰ ਜਿਹੜਾ ਹੈਗਾ ਜੋੜਦਾ ਹੈਗਾ ਪੁਲ, ਤੇ ਪੁਲ ਦੇ ਉੱਤੋਂ ਦੀ ਆਪਾਂ ਲੰਘ ਰਹੇ ਹੈਗੇ ਆ।
ਕਮਲ ਜੀ, ਕਿਵੇਂ
ਮੰਡੀ ਅਹਿਮਦਗੜ੍ਹ ਦਾ ਜਿਹੜਾ ਹੈਗਾ ਨਾ, ਜ਼ਿੰਦਗੀ ਥੋੜੀ ਸੁਖਾਲੀ ਕਰਤੀ ਹੈ ਨਾ ਇਹ ਪੁਲ ਨੇ।
ਆਹ ਪੁਲ ਨੇ ਕਰਤੀ, ਕਿਉਂਕਿ ਪਹਿਲਾਂ ਜਿਹੜਾ ਹੁੰਦਾ ਸੀਗਾ ਇਹ ਫਾਟਕ ਬਾਹਲੇ ਨਜਾਇਜ਼ ਲੱਗਦੇ ਹੁੰਦੇ ਸੀ ਕਮਲ ਜੀ।
ਹਾਂ ਹਾਂ, ਫਾਟਕ ਬਹੁਤ ਜ਼ਿਆਦਾ ਲੱਗਦਾ, ਇਹ ਤਾਂ ਕੋਟਕਪੂਰੇ ਦੇ ਫਾਟਕਾਂ ਨਾਲੋਂ ਵੀ ਭੈੜਾ ਹਾਲ ਹੋ ਗਿਆ ਸੀ ਹਨਾ।
ਪੈੜਾ ਹੋਰ ਹੋ ਗਿਆ ਜੀ, ਸਹੀ ਗੱਲ ਆ ਜੀ।
ਪਰ ਹੁਣ ਜਿਹੜਾ ਹੈਗਾ ਇਹ ਥੋੜੀ ਜ਼ਿੰਦਗੀ ਸੁਖਾਲੀ ਹੋ ਗਈ, ਬੰਦਾ ਸੌਖਾ ਆ ਜਾ ਸਕਦਾ। ਲਓ ਆਪਾਂ ਹੁਣ ਪੁਲ ਉੱਤਰਨ ਲੱਗੇ ਆ, ਮਸਾਂ ਪੁਲ ਉੱਤਰ ਕੇ ਸ਼ਹਿਰ ਆ ਜਿਹੜਾ ਅਹਿਮਦਗੜ੍ਹ ਸ਼ਹਿਰ ਸ਼ੁਰੂ ਹੋ ਜਾਂਦਾ। ਤੇ ਆਪਾਂ ਚੱਲੀਏ ਫਿਰ ਮੇਨ ਬਾਜ਼ਾਰ ਚ ਨੂੰ ਚੱਲੀਏ ਹਨਾ, ਪਹਿਲਾਂ ਮੇਨ ਬਾਜ਼ਾਰ ਦਿਖਾਈਏ ਆਪਣੇ, ਕਿਉਂਕਿ ਮੇਨ ਬਾਜ਼ਾਰ ਅਹਿਮਦਗੜ੍ਹ ਦਾ ਸ਼ਹਿਰ ਦਾ ਜਿਹੜਾ ਦਿਲ ਆ ਹਨਾ, ਸਭ ਨਾਲੋਂ ਮਹਿੰਗਾ ਸ਼ਹਿਰ ਹੈ ਆਪਣੇ ਬਾਜ਼ਾਰ ਆ।
ਹਾਂਜੀ, ਦੇ ਲੱਗ ਤੇ ਧੜਕਣ ਹੁੰਦੀ ਆ ਫਿਰ ਮੈਂ ਕਿਹਾ ਸ਼ਹਿਰ ਬਾਜ਼ਾਰ ਹੈਗਾ। ਪੁਲ ਦੇ ਨਾਲ ਇਹ ਕਮਲ ਜੀ ਹੋਰ ਵੀ ਫਰਕ ਪਿਆ ਸ਼ਹਿਰ ਬਾਜ਼ਾਰ ਸ਼ਹਿਰ ਨੂੰ, ਅਹਿਮਦਗੜ੍ਹ ਨੂੰ, ਕਿਉਂਕਿ ਇਹਦੇ ਨਾਲ ਲੋਕਾਂ ਦਾ ਟਾਈਮ ਬਚ ਗਿਆ ਤੇ ਆਉਣਾ ਜਾਣਾ ਵੱਧ ਗਿਆ।
ਤੇ ਹਾਂ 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 ਹਾਂ, ਦੁੱਖ ਸੁੱਖ ਦੇ ਵਿੱਚ ਬਹੁਤ ਸੌਖਾ ਹੋ ਗਿਆ।
ਲੋਕਾਂ ਨਹੀਂ ਤਾਂ ਟਾਈਮ ਘੱਟੋ ਘੱਟ ਅੱਧਾ ਪੌਣਾ ਘੰਟਾ ਆਪਾਂ ਨੂੰ ਫਾਟਕਾਂ ਤੇ ਲੱਗ ਜਾਂਦਾ ਸੀਗਾ।
ਹਾਂ, ਕਈ ਵਾਰੀ ਦੇਖਿਆ ਐਂਬੂਲੈਂਸ ਵਗੈਰਾ ਫਸੀ ਹੁੰਦੀ ਸੀ। ਤੇ ਉਹ ਆਹ ਲਓ ਜੀ, ਆਪਾਂ ਆ ਗਏ ਅਹਿਮਦਗੜ੍ਹ ਸ਼ਹਿਰ ਦੇ ਵਿੱਚ। ਇੱਥੋਂ ਅਹਿਮਦਗੜ੍ਹ ਬਸ ਪੁਲ ਉਤਰਨ ਸਾਰ ਸ਼ਹਿਰ ਆ ਜਿਹੜਾ ਸ਼ੁਰੂ ਹੋ ਜਾਂਦਾ। ਤੇ ਦੇਖੋ ਅਜੇ ਨਾ ਗੁਰਪੁਰਬ ਜਿਹੜਾ ਹੈਗਾ ਹੁਣੇ ਲੱਗਿਆ ਹੈਗਾ, ਤੇ ਗੁਰਪੁਰਬ ਕਰਕੇ ਲੋਕਾਂ ਨੇ ਲੜੀਆਂ ਲੁੜੀਆਂ ਦੁਕਾਨਾਂ ਤੇ ਵਾਹਵਾ ਲਾਈਆਂ ਹੋਈਆਂ ਨੇ, ਸਜਾਵਟ ਬਹੁਤ ਕੀਤੀ ਹੋਈ ਆ, ਪਰ ਲੜੀਆਂ ਅਜੇ ਲਾਈਆਂ ਨੇ, ਅਜੇ ਚਾਅ ਨਹੀਂ ਪੂਰਾ ਹੈ ਦੀਵਾਲੀ ਦਾ, ਗੁਰਪੁਰਬ ਦਾ, ਕਿਉਂਕਿ ਜਿਹੜੇ ਤਿਉਹਾਰ ਨੇ ਇਹਨਾਂ ਦੇ ਚਾਅ ਆ ਜਿਹੜੇ ਛੇਤੀ ਛੇਤੀ ਲਹਿੰਦਾ ਵੀ ਹੈ ਨਹੀਂ ਹਨਾ।
ਇਹ ਸ਼ਾਇਦ ਕਹਿ ਸਕਦੇ ਆ ਵੀ ਨਵੇਂ ਸਾਲ ਵਾਲੇ ਤੋਂ ਬਾਅਦ ਹੀ ਲਾਉਣ, ਵੀ ਨਵਾਂ ਸਾਲ ਵੀ ਇਹੀ ਤਿਉਹਾਰ ਚ ਮਨਾਉਣ।
ਹਾਂ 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 ਬਿਲਕੁਲ ਬਿਲਕੁਲ। ਹਾਂ, ਇਹ ਇਹ ਅਹਿਮਦਗੜ੍ਹ ਸ਼ਹਿਰ ਦਾ ਜਿਹੜਾ ਹੈਗਾ ਮੇਨ ਬਾਜ਼ਾਰ ਆ ਜਾਂਦਾ ਹੈਗਾ ਜਿਹੜਾ ਅੱਗੇ। ਤੇ ਇਹ ਜਿਹੜਾ ਹੈਗਾ ਪੁਰਾਣਾ ਬੱਸ ਅੱਡਾ ਸੀ ਹਨਾ ਜੀ, ਇਹ ਪੁਰਾਣੇ ਬੱਸ ਅੱਡੇ ਕੁਝ ਨਹੀਂ ਹੁੰਦਾ ਸੀ ਗੁਰਮੁਖ ਜੀ।
ਹਾਂ
ਹੁਣ ਜਿਹੜੀਆਂ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ।
ਹਾਂ ਸਹੀ।
ਅੱਜ ਤੋਂ ਜੇ ਆਪਾਂ ਵੀਹ ਸਾਲ ਪਿੱਛੇ ਚਲੇ ਜਾਈਏ, ਆਪਾਂ ਅਹਿਮਦਗੜ੍ਹ ਦਾ ਰੇਲਵੇ ਸਟੇਸ਼ਨ ਤੁਹਾਨੂੰ ਦਿਖਾ ਦਿੰਦੇ ਹਾਂ, ਮਾੜਾ ਰੇਲਵੇ ਸਟੇਸ਼ਨ ਤੋਂ ਵੀ ਗੇੜਾ ਕਢਾ ਦਿਓ ਤੇ ਕਈਆਂ ਨੂੰ ਹਨਾ ਵੀ ਰੇਲਵੇ ਸਟੇਸ਼ਨ ਵੀ ਦਿਖਾ ਦਈਏ ਵੀ ਕਿੱਦਾਂ ਦੀ ਸਾਡੇ ਅਹਿਮਦਗੜ੍ਹ ਦੀ ਰੇਲਵੇ ਸਟੇਸ਼ਨ ਦੀ ਰੌਣਕ ਆ।
ਹਾਂਜੀ,
ਤੇ ਨਕਸ਼ਾ ਬਦਲਤਾ ਹਨਾ, ਤੇ ਬਹੁਤ ਵਧੀਆ ਬਣਾਤਾ।
ਰੇਲਵੇ ਸਟੇਸ਼ਨ ਦਾ ਨਕਸ਼ਾ ਬਦਲ ਦਿੱਤਾ ਹੁਣ ਅਹਿਮਦਗੜ੍ਹ। ਹਾਂਜੀ, ਤੇ ਅੰਦਰ ਜਾ ਕੇ ਦੇਖੋਗੇ ਤੇ ਐ ਲੱਗੂਗਾ ਕਿਵੇਂ ਆਪਾਂ ਕਿਸੇ ਹੋਰ ਸ਼ਹਿਰ ਦੇ ਵਿੱਚ ਜਾਂ ਕਿਤੇ ਵਧੀਆ ਮਾਡਲ ਸਿਟੀ ਦੇ ਵਿੱਚ ਆ ਗਏ ਹੁੰਦੇ ਆ।
ਹਾਂ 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 ਆਹ ਲਓ ਜੀ, ਇਹ ਅਹਿਮਦਗੜ੍ਹ ਸ਼ਹਿਰ, ਅਹਿਮਦਗੜ੍ਹ ਸ਼ਹਿਰ ਦਾ ਰੇਲਵੇ ਸਟੇਸ਼ਨ। ਤੇ ਮੋੜੋ ਫਿਰ ਆਪਾਂ ਆਹ ਦੇਖੋ, ਇੱਕ ਤੁਹਾਨੂੰ ਪਿੱਪਲ ਦਿਖਾਈਏ, ਬਹੁਤ ਪੁਰਾਣਾ। ਮੇਰਾ ਖਿਆਲ ਗੁਰਮੁਖ ਜੀ ਕਿੰਨਾ ਕੁ ਪੁਰਾਣਾ ਤੁਹਾਡੇ ਹਿਸਾਬ ਨਾਲ?
ਇਹ ਮੇਰੇ ਹਿਸਾਬ ਨਾਲ ਜੀ, ਮੈਂ ਦਾਦਾ ਜੀ ਨਾਲ ਆਉਂਦਾ ਹੁੰਦਾ ਸੀ ਜਦੋਂ ਇਹ ਪਿੱਪਲ ਹੁੰਦਾ ਸੀਗਾ, ਬਹੁਤ ਐਡਾ ਹੀ ਆਏ ਪਿੱਪਲ, ਨਾ ਇਹ ਵਧਿਆ ਨਾ ਘਟਿਆ ਜੀ।
ਬੜਾ ਪੁਰਾਣਾ। ਅੱਛਾ, ਹਾਂਜੀ, ਹਾਂ, ਨਾ ਨਾਲੇ ਲਿਖਿਆ ਨਾ ਤੁਹਾਡੇ ਪਧਾਰਨ ਦਾ ਧੰਨਵਾਦ ਹੈ ਜੀ, ਤੁਹਾਡੇ ਆਉਣ ਦਾ ਧੰਨਵਾਦ।
ਹੂੰ ਹਾਂ ਜੀ,
ਤੇ ਲਓ ਜੀ, ਇਹ ਅਹਿਮਦਗੜ੍ਹ ਸ਼ਹਿਰ ਆ, ਤੇ ਕਰੋ ਇਹਦੇ ਦੇਖੋ ਅਹਿਮਦਗੜ੍ਹ ਸ਼ਹਿਰ ਨੂੰ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਮੇਨ ਬਾਜ਼ਾਰ 'ਚ ਹਨਾ।
ਮੇਨ ਬਾਜ਼ਾਰ ਚ ਲੈ ਚੱਲਦੇ ਹਾਂ। ਹਾਂਜੀ
ਮੇਨ ਬਾਜ਼ਾਰ ਮੇਨ ਸ਼ਹਿਰ ਅਹਿਮਦਗੜ੍ਹ ਦਾ ਦਿਲ ਇਹ ਹੈ ਨਾ ਅਹਿਮਦਗੜ੍ਹ।
ਹਾਂ,
ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ ਮੇਨ ਬਾਜ਼ਾਰ। ਦੇਖੋ ਕਿਵੇਂ ਮੇਨ ਬਾਜ਼ਾਰ ਦੇ ਵਿੱਚ ਲੋਕਾਂ ਨੇ ਦੁਕਾਨਾਂ ਦੇ ਬਾਹਰ ਦੁਕਾਨਾਂ ਨੂੰ ਸਜਾਇਆ ਹੋਇਆ, ਸਮਾਨ ਰੱਖਿਆ ਹੋਇਆ। ਤੇ ਇੱਥੇ ਜ਼ਿਆਦਾਤਰ ਪਿੰਡ ਦਾ ਗਾਹਕ ਬਹੁਤ ਪੈਂਦਾ, ਕਿਉਂਕਿ ਅਹਿਮਦਗੜ੍ਹ ਸ਼ਹਿਰ ਦੇ ਨਾ ਆਲੇ ਦੁਆਲੇ ਕਾਫੀ ਜਿਹੜੇ ਪਿੰਡ ਪੈਂਦੇ ਨੇ ਤੇ ਉਹਦੇ ਕਰਕੇ ਫਿਰ ਇੱਥੇ ਗਾਹਕ ਪਿੰਡਾਂ ਦਾ ਜ਼ਿਆਦਾ ਹੁੰਦਾ ਤੇ ਸ਼ਾਮ ਨੂੰ ਥੋੜ੍ਹੀ ਜਿਹੀ ਇੱਥੇ ਰੌਣਕ ਘਟ ਜਾਂਦੀ ਆ।
ਜਿਵੇਂ ਕਹਿ ਸਕਦਾ ਕਮਲ ਜੀ ਵੀ ਕਿਵੇਂ ਵੱਡੇ ਸ਼ਹਿਰਾਂ ਦੇ ਵਿੱਚ ਚੀਜ਼ਾਂ ਮਿਲਦੀਆਂ ਨੇ, ਇਹ ਮੇਨ ਬਾਜ਼ਾਰ ਇਹੋ ਜਿਹਾ ਕਿਹੜੀ ਵੱਡੇ ਸ਼ਹਿਰ ਤੋਂ ਵਿੱਚ ਮਿਲੂਗੀ ਤੁਹਾਨੂੰ, ਉਹੀ ਇਹ ਮੇਨ ਬਾਜ਼ਾਰ ਚੋਂ ਆਪਣੇ ਅਹਿਮਦਗੜ੍ਹ ਦੇ ਵਿੱਚ ਮਿਲ ਸਕਦੀ ਹੈਗੀ।
ਹਾਂ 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 ਅੱਛਾ, ਹਾਂ ਹਾਂ ਆਹ ਦੇਖੋ ਕਿਵੇਂ ਹਨਾ ਆ ਲਹਿੰਗੇ ਸਟੋਰ ਵਗੈਰਾ ਸਜਾਏ ਹੋਏ ਨੇ, ਆ ਲਹਿੰਗੇ ਲੂੰਗੇ ਲਾਏ ਹੋਏ ਨੇ ਇਹਨਾਂ ਨੇ ਵਾਹ ਵਾਹ, ਤੇ ਭਾਂਡਿਆਂ ਦੀਆਂ ਦੁਕਾਨਾਂ, ਸਾਰਾ ਕੁਝ ਹੀ ਤਕਰੀਬਨ ਮਿਲ ਜਾਂਦਾ ਇੱਥੋਂ।
ਹੂੰ ਸੂਈ ਤੋਂ ਲੈ ਕੇ ਜਹਾਜ਼ ਤੱਕ ਸਮਾਨ ਲੈ ਸਕਦੇ ਆ ਆਪਾਂ ਇੱਥੋਂ।
ਜਹਾਜ਼ ਤਾਂ ਨਹੀਂ ਯਾਰ, ਮੈਂ ਵੱਡੀ ਕਹਿ ਗਿਆ ਥੋੜੀ,
ਨਹੀਂ ਨਹੀਂ ਲੈ ਸਕਦੇ ਆ।
ਵੱਡੀ ਛੱਡ ਗਿਆ ਐ ਨਾ ਕਹਿ ਫਿਰ ਪਤਾ ਕੀ ਐ ਜਿਹੜੇ ਜਹਾਜ਼ਾਂ ਜੂਜਾਂ ਵਾਲੇ ਨੇ ਕਿਤੇ ਇੱਥੇ ਨਾ ਆਪਣੇ ਦਫ਼ਤਰ ਖੋਲ ਲੈਣ ਵੀ ਇੱਥੇ ਜਹਾਜ਼ ਮਿਲਦੇ ਨੇ।
ਨਹੀਂ ਚਲੋ ਮੇਲੇ ਸਪਾਰ ਵਾਲੇ ਕਹਿ ਸਕਦੇ ਆਪਾਂ, ਦੂਜੇ ਨਹੀਂ ਕਹਿ ਸਕਦੇ ਨਾ।
ਚੈੱਕ। ਹਾਂ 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 ਹਾਂ, ਸਹੀ ਗੱਲ ਸਹੀ ਗੱਲ ਸਹੀ ਗੱਲ ਆ, ਸਹੀ ਗੱਲ।
ਆਹ ਦੇਖੋ ਮਹਿੰਦੀ ਲਾਉਂਦੇ ਨੇਗੇ ਨਾ, ਕਿਵੇਂ ਇੱਥੇ ਤਿਉਹਾਰ ਮਹਿੰਦੀ ਦਾ ਹੁੰਦਾ ਵਾ ਪੂਰਾ।
ਸੋ ਇਹ ਅਹਿਮਦਗੜ੍ਹ ਸ਼ਹਿਰ ਦਾ ਦਿਲ, ਤੇ ਇੱਥੋਂ ਆਪਾਂ ਫਿਰ ਰੇਲਵੇ ਰੋਡ ਤੇ ਨੂੰ ਹੋਈਏ ਫਿਰ।
ਹਾਂ ਆਪਾਂ ਤੁਸੀਂ ਦੱਸੋ ਜਾਂ ਆਪਾਂ ਭਗਤ ਸਿੰਘ ਚੌਕ ਬੰਨੀ ਨੂੰ ਨਿਕਲ।
ਹਾਂ ਹਾਂ, ਭਗਤ ਸਿੰਘ ਚੌਂਕ ਵੱਲ ਨੂੰ ਚੱਲਦੇ ਆ, ਰੇਲਵੇ ਰੋਡ ਹੋ ਕੇ ਮੇਨ ਸਿੱਧਾ ਗੁਰਦੁਆਰਾ ਸਾਹਿਬ ਦਿਖਾਉਣੇ ਆ ਤੇ ਹਨਾ।
ਹਾਂਜੀ ਹਾਂਜੀ
ਤੇ ਆਪਾਂ ਵੀਡੀਓ ਨਾ ਜ਼ਿਆਦਾ ਲੰਬੀ ਨਹੀਂ ਬਣਾਉਣੀ, ਕਿਉਂਕਿ ਆਪਾਂ ਪਹਿਲਾਂ ਅੱਜ ਇੱਕ ਸ਼ਾਰਟ ਦਿਖਾਵਾਂਗੇ ਤੇ ਫਿਰ ਆਪਾਂ ਬਾਰਾਂ ਚੌਦਾਂ ਕੁ ਮਿੰਟ ਦੀ ਵੀਡੀਓ ਬਹੁਤ ਆ, ਤੇ ਫਿਰ ਉਸ ਤੋਂ ਬਾਅਦ ਆਪਾਂ ਹੋਰ ਵੀ ਬਾਜ਼ਾਰ ਦਿਖਾਵਾਂਗੇ।
ਠੀਕ ਆ ਜੀ। ਹਾਂਜੀ।
ਬਾਕੀ ਕਮੈਂਟ ਕਰਕੇ ਦੱਸਿਓ ਜਿਹੜੇ ਵੀ ਸਾਡੇ ਬਾਹਰ ਅੰਦਰ ਵੀਰ ਬੈਠੇ ਨੇ, ਜੇ ਉਹਨਾਂ ਨੂੰ ਕੋਈ ਚਾਹੁੰਦੇ ਨੇ ਕੋਈ ਖਾਸ ਬਾਜ਼ਾਰ ਤਾਂ ਉਹ ਵੀ ਆਪਾਂ ਦਿਖਾ ਦਾਂਗੇ, ਕੋਈ ਐਸੀ ਗੱਲ ਨਹੀਂ ਹੈਗੀ।
ਹੂੰ
ਤੇ ਅਹਿਮਦਗੜ੍ਹ ਸ਼ਹਿਰ ਦੀ ਜਿਹੜੀ ਰੌਣਕ ਆ ਉਹ ਕਿਸ ਤਰ੍ਹਾਂ ਦੀ ਆ। ਤੇ ਵੈਸੇ ਤੁਹਾਨੂੰ ਦੱਸ ਦਈਏ ਕਿ ਅਹਿਮਦਗੜ੍ਹ ਸ਼ਹਿਰ ਦੀ ਇੱਕ ਖਾਸੀਅਤ ਆ ਵੀ ਇਹਦੀਆਂ ਜਿਹੜੀਆਂ ਸੜਕਾਂ ਗਲੀਆਂ ਨੇ ਉਹ ਬਹੁਤ ਖੁੱਲੀਆਂ ਨੇ ਹਨਾ।
ਨਾ ਜੀ।
ਆਮ ਆਪਾਂ ਦੇਖਦੇ ਹਾਂ ਕਿ ਸੜਕਾਂ ਗਲੀਆਂ ਤੰਗ ਨੇ, ਇਹ ਵੱਖਰੀ ਗੱਲ ਆ ਵੀ ਟ੍ਰੈਫਿਕ ਵੀ ਕਾਫੀ ਵੱਧ ਗਿਆ ਤੇ ਲੋਕਾਂ ਵੱਲੋਂ ਜਿਹੜੀ ਹੈਗੀ ਆ ਥੋੜਾ ਜਿਹਾ ਕਹਿ ਦੋ ਸਮਾਨ ਸਮੂਨ ਰੱਖਣ ਕਰਕੇ ਹੋਰ ਤੰਗ ਹੋ ਜਾਂਦੀ ਹੈ ਸੜਕ ਹਨਾ। ਸੋ ਆਹ ਦੇਖੋ,
ਤੇ ਕਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਹ ਕਮੈਂਟ ਕਰਕੇ ਜ਼ਰੂਰ ਦੱਸਣ ਵੀ ਕੀ ਯਾਦ ਜੁੜੀ ਹੋਈ ਆ ਤੁਹਾਡੀ ਅਹਿਮਦਗੜ੍ਹ ਦੇ ਸ਼ਹਿਰ ਦੇ ਨਾਲ, ਕੀ ਯਾਦਾਂ ਨੇ ਤੁਹਾਡੀਆਂ।
ਜ਼ਰੂਰ ਦੱਸਿਓ। ਹਾਂ ਹਾਂ, ਕੀ ਆ, ਵਾਹ ਜੀ ਵਾਹ। ਹਾਂ ਹਾਂ, ਗੁਰਮੁਖ ਜੀ ਤੁਹਾਡੀ ਵੀ ਕੋਈ ਯਾਦ ਜੁੜੀ ਹੋਈ ਹੈ ਅਹਿਮਦਗੜ੍ਹ ਨਾਲ?
ਇੱਥੇ ਹੀ ਅਸੀਂ ਪੜ੍ਹਦੇ ਹੁੰਦੇ ਸੀਗੇ, ਪੜ੍ਹਦੇ ਹੁੰਦੇ ਸੀ, ਇੱਕ ਸਮੋਸੇ ਵਾਲੇ ਹੁੰਦੇ ਸੀ ਜਾਂ ਕੁਲਚੇ ਵਾਲੇ ਹੁੰਦੇ ਸੀ ਪਹਿਲੇ ਟਾਈਮਾਂ ਦੇ ਵਿੱਚ।
ਅੱਛਾ, ਹਾਂ ਉਹ ਮੈਂ ਵੀਡੀਓ ਪਾਈ ਸੀਗੀ ਹਨਾ, ਉਹ ਨੀਲੀ ਜਿਹੜੀ ਹੈਗੀ ਆ ਰੇਹੜੀ ਵਾਲਾ, ਹਾਂ ਹਨਾ, ਉਹਦੇ ਬਹੁਤ ਮਸ਼ਹੂਰ ਉਹਦੇ ਹੁੰਦੇ ਸੀਗੇ ਸਮੋਸੇ।
ਹਾਂ ਨੀਲੀ ਰੇਹੜੀ ਵਾਲਾ। ਹਾਂ ਜੀ ਸਮੋਸੇ।
ਉਹ ਮੈਂ ਗੁਰਮੁਖ ਜੀ ਦੋ ਕੁ ਰੁਪਈਏ ਦੀ ਪਲੇਟ ਮੈਂ ਖਾਧੀ ਹੋਈ ਆਂਦੀ, ਮੈਨੂੰ ਯਾਦ ਆ, ਤੇ ਮੈਨੂੰ ਪਤਾ ਨਹੀਂ ਵੀ ਤੂੰ ਕਿੰਨੀ ਕੁ ਖਾਧੀ ਆ।
ਹਾਂਜੀ ਹਾਂਜੀ
ਤੇ ਆਹ ਦੇਖੋ ਜੀ, ਇਹ ਜਿਹੜਾ ਹੈਗਾ ਬਾਜ਼ਾਰ ਇੱਕ, ਤੇ ਆਹ ਪਾਣੀ ਵਾਲੀ ਟੈਂਕੀ ਆ, ਪਾਣੀ ਵਾਲੀ ਟੈਂਕੀ ਦੇ ਆਪਾਂ ਕੋਲੇ ਪਹੁੰਚ ਗਏ।
ਦਾਣਾ ਮੰਡੀ ਹੋਈ।
ਤੇ ਪਾਣੀ ਵਾਲੀ ਟੈਂਕੀ ਤੋਂ ਹੁਣ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ ਸਾਰਾ ਬਾਜ਼ਾਰ। ਤੇ ਰੇਲਵੇ ਰੋਡ ਤੋਂ ਜਾ ਰਹੇ ਹੈਗੇ ਆ। ਤੇ ਜੇ ਕੋਈ ਭਰਾ ਹੋਰ ਕੋਈ ਚਾਹੁੰਦਾ ਹੈਗਾ ਵੀ ਖਾਸ ਪਾਰਟੀਕੂਲਰ, ਆਪਾਂ ਉਹਨੂੰ ਉਹਦਾ ਮਹੱਲਾ ਵੀ ਦਿਖਾ ਦਾਂਗੇ। ਜੇ ਸਾਡਾ ਕੋਈ ਵੀਰ ਬਾਹਰ ਰਹਿੰਦਾ ਕਿਤੇ ਕਹਿੰਦਾ ਜਾਟਾ ਯਾਰ ਮਹੱਲਾ ਦਿਖਾਓ ਫਲਾਨਾ ਹਨਾ, ਉਹ ਮਹੱਲਾ ਉਹ ਗਲੀ ਵੀ ਦਿਖਾ ਦਾਂਗੇ ਆਪਾਂ ਵੀਰ ਨੂੰ ਉੱਥੇ ਬੈਠੇ।
ਹਾਂ ਜਾਂ ਸਾਡਾ ਪਿੰਡ ਕਹਿ ਦਿੰਦੇ, ਕਈ ਵਾਰ ਕਹਿ ਦਿੰਦੇ ਬਾਹਰ ਬੈਠੇ।
ਹਾਂ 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 ਆਹ ਗੁਰਦੁਆਰਾ ਸਾਹਿਬ ਆਪਾਂ ਦਿਖਾ ਦਈਏ, ਇਹ ਇੱਕ ਮਹੱਤਵਪੂਰਨ ਹੈ ਸਥਾਨ, ਗੁਰੂ ਘਰ ਹੈਗਾ ਤੇ ਗੁਰੂ ਘਰ ਦੇ ਦਰਸ਼ਨ ਜਿਹੜੇ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇਗੇ ਭੈਣ ਭਰਾ, ਉਹਨਾਂ ਨੂੰ ਜ਼ਰੂਰ ਦਰਸ਼ਨ ਕਰਾ ਦਈਏ, ਉਹ ਨਤਮਸਤਕ ਹੋ ਲੈਣ, ਕਿਉਂ ਕਈਆਂ ਦੀ ਬਹੁਤ ਯਾਦ ਜੁੜੀ ਹੁੰਦੀ ਆ ਵੀ ਅਗਲਾ ਕਹਿੰਦਾ ਮੈਂ ਗੁਰਦੁਆਰਾ ਸਾਹਿਬ ਆਉਂਦਾ ਹੁੰਦਾ ਸੀ ਸਵੇਰੇ ਸ਼ਾਮ ਹਨਾ, ਉਹ ਇੱਥੇ ਉਹ ਦਰਸ਼ਨ ਕਰ ਸਕਦੇ ਨੇ।
ਵੀ ਦਸ ਸਾਲ ਹੋ ਗਏ ਕਿਸੇ ਨੂੰ ਬਾਰਾਂ ਸਾਲ। ਬਹੁਤ ਪੁਰਾਣਾ, ਬਹੁਤ ਪੁਰਾਣਾ ਜੀ। ਹਾਂ ਹਾਂ
ਗੁਰਪੁਰਬ ਕਰਕੇ ਬਹੁਤ ਵਧੀਆ ਸਜਾਇਆ ਹੋਇਆ, ਜੀ ਆਇਆਂ ਨੂੰ ਲਿਖਿਆ ਹੋਇਆ। ਇਹ ਹੈਗਾ ਗੁਰਦੁਆਰਾ ਸਿੰਘ ਸਭਾ ਅਹਿਮਦਗੜ੍ਹ, ਜਿਹੜਾ ਕਿ ਬਹੁਤ ਹੀ ਯਾਨੀ ਪੁਰਾਤਨ ਜਿਹੜਾ ਹੈਗਾ ਇਹ ਗੁਰਦੁਆਰਾ ਸਾਹਿਬ। ਮੈਂ ਕਹਿੰਦਾ ਜਦੋਂ ਦੀ ਮੰਡੀ ਬਣੀ ਉਦੋਂ ਦਾ ਹੀ ਗੁਰਦੁਆਰਾ ਸਾਹਿਬ ਹੈ ਇਹ ਇੱਥੇ ਹਨਾ।
ਹਾਂ ਜੀ, ਤਕਰੀਬਨ ਉਹ ਉਦੋਂ ਦੀ ਹੈਗਾ।
ਹਾਂ, ਤੇ ਉਦੋਂ ਦਾ ਹੀ ਹੈਗਾ।
ਪਹਿਲਾ ਗੁਰੂ ਘਰ ਆ ਇਹ ਕਿਹੜਾ ਅਹਿਮਦਗੜ੍ਹ ਦੇ ਵਿੱਚ ਬਣਿਆ ਸੀਗਾ ਉਸ ਸਮੇਂ,
ਹਾਂ, ਇੱਕ ਆ ਦੇਖੋ, ਆ ਜਲੇਬੀਆਂ ਵਾਲਾ ਬਾਈ ਖੜਦਾ ਇੱਥੇ, ਇਹ ਵੀ ਬਹੁਤ ਪੁਰਾਣਾ ਖੜਦਾ ਹਨਾ।
ਵਿਨੋਦ ਜਲੇਬੀ ਵਾਲਾ, ਬਹੁਤ ਪੁਰਾਣਾ ਜੀ।
ਹਾਂ, ਵਿਨੋਦ ਜਲੇਬੀਆਂ ਵਾਲਾ ਬਹੁਤ ਪੁਰਾਣਾ ਖੜਦਾ ਇਹ। ਆ ਜਿਵੇਂ ਇੱਥੇ ਗੁਰਮੁਖ ਜੀ ਕੁਝ ਨਹੀਂ ਹੁੰਦਾ ਸੀਗਾ, ਅੱਜ ਤੋਂ ਜੇ ਵੀਹ ਸਾਲ ਪਿੱਛੇ ਚਲੇ ਜਾਈਏ ਕੁਝ ਨਹੀਂ ਹੁੰਦਾ ਸੀਗਾ ਇੱਥੇ, ਕੋਈ ਦੁਕਾਨਾਂ ਦੁਕੂਨਾਂ ਖਾਸ ਨਹੀਂ ਹੁੰਦੀਆਂ ਸੀ।
ਹਾਂਜੀ
ਇੱਕ ਸਿਰਫ ਆਪਣਾ ਜਿਹੜਾ ਅੰਦਰਲੀ ਮੰਡੀ ਆ ਗਾਂਧੀ ਚੌਂਕ ਵਗੈਰਾ, ਉਹੀ ਜ਼ਿਆਦਾ ਹੁੰਦਾ ਸੀਗਾ। ਚੌਧਰੀ ਸਵੀਟ ਸ਼ਾਪ ਦੀ ਜਿਹੜੀ ਦੁਕਾਨ ਆ, ਇਹ ਮੈਂ ਦੇਖੀ ਹੈਗੀ ਇੱਥੇ ਸਿੰਪਲ ਇਹਨਾਂ ਦਾ ਇੱਕ ਲੱਗਿਆ ਹੁੰਦਾ ਸੀਗਾ ਟੇਬਲ ਜਿਹਾ ਤੇ ਸਿੰਪਲ ਜਿਹਾ ਹੁੰਦਾ ਸੀ, ਤੇ ਅੱਜ ਦੇਖੋ ਇਹਨਾਂ ਨੇ ਡਬਲ ਦੁਕਾਨ ਜਿਹੜੀ ਇੱਥੇ ਹੋ ਗਈ ਹੈਗੀ ਚੌਧਰੀ ਸਵੀਟ ਸ਼ਾਪ ਦੀ। ਇਹ ਵੀ ਇੱਕ ਸਵੀਟ ਇੱਥੇ ਨਾਂ ਤੇ ਮਸ਼ਹੂਰ ਆ। ਇੱਕ ਆਹ ਦੇਖੋ, ਆ ਕਿੱਡਾ ਵੱਡਾ ਸ਼ੋਰੂਮ ਖੁੱਲ ਗਿਆ। ਇਹ ਬਿਲਕੁਲ ਇੱਥੇ ਦੁਕਾਨਾਂ ਬੰਦ ਪਈਆਂ ਹੁੰਦੀਆਂ ਸੀਗੀਆਂ ਤੇ ਹੁਣ ਕਿੱਡਾ ਵੱਡਾ ਸ਼ੋਰੂਮ ਖੁੱਲ ਗਿਆ।
ਹਾਂਜੀ।
ਤੇ ਆਹ ਬੌਬੀ ਮਾਲ ਜਿਊਲਰ ਜੀ ਸਾਡੇ, ਇਹਨਾਂ ਨੇ ਵੀ ਇੱਥੇ ਆ ਦੇਖੋ ਆਪਣਾ ਸ਼ੋਰੂਮ ਖੋਲਿਆ ਹੋਇਆ। ਤੇ ਅੱਗੇ ਅੱਗੇ ਇਸ ਤਰ੍ਹਾਂ ਤੁਹਾਨੂੰ ਲੈ ਕੇ ਚੱਲਦੇ ਆ, ਬਲੌਗ ਬਣਾਉਂਦੇ ਆ ਜੀ ਅਹਿਮਦਗੜ੍ਹ ਦਾ।
ਤੇ
ਘਈ ਸਾਹਿਬ ਅਹਿਮਦਗੜ੍ਹ ਦਾ ਬਲੌਗ ਬਣਾਉਂਦੇ ਆ, ਅਹਿਮਦਗੜ੍ਹ ਦਿਖਾਉਂਦੇ ਆ ਲੋਕਾਂ ਨੂੰ।
ਕਿਵੇਂ ਕਹਿ ਸਕਦਾ ਕਮਲ ਜੀ ਵੀ ਕਿਸੇ ਟਾਈਮ ਆ ਦੁਕਾਨਾਂ ਨੂੰ ਕੋਈ ਪੁੱਛਦਾ ਨਹੀਂ ਹੁੰਦਾ, ਤੇ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਦੀ ਕਿੰਨੀ ਕੁ ਵੈਲਿਊ ਹੋ ਤੁਹਾਡੇ ਹਿਸਾਬ ਨਾਲ?
ਹਾਂ, ਨਹੀਂ ਪੁੱਛਦਾ ਹੁੰਦਾ ਸੀ, ਸਹੀ ਗੱਲ ਆ, ਬਹੁਤ ਵੈਲਿਊ। ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ। ਸਾਡੇ ਘਈ ਸਾਹਿਬ ਨੇ ਦੁੱਖ ਦੁੱਖ ਕਰਦੇ ਜਾਂਦੇ ਨੇ ਹਨਾ। ਸੋ ਇਹ ਵੀ ਇੱਕ ਸ਼ਾਨ ਆ ਨਾ ਪੰਜਾਬ ਦੀ, ਬੁਲਟ ਮੋਟਰਸਾਈਕਲ ਹਰੇਕ ਬੰਦੇ ਦਾ ਸ਼ੌਂਕ ਆ।
ਕਿਵੇਂ ਕਮਲ ਜੀ, ਕਿਵੇਂ ਤੁਸੀਂ ਬਾਹਰ ਹੁਣ ਘੁੰਮ ਕੇ ਆਏ ਹੋਗੇ, ਤੁਹਾਨੂੰ ਇਹੋ ਜਿਹਾ ਮਨੋਰੰਜਨ ਲੱਗਿਆ ਬਾਹਰ ਦੇ ਇਸਲੇ ਵਿੱਚ?
ਹਾਂ ਨਾ ਜੀ ਨਾ, ਉੱਥੇ ਕਿੱਥੇ ਜੀ, ਉੱਥੇ ਤਾਂ ਬਰਫ਼ ਪਈ ਹੋਈ ਆ, ਅੰਦਰ ਬੈਠੇ ਰਹੋ, ਸ਼ੀਸ਼ੇ ਵਿੱਚੋਂ ਦੇਖੀ ਜਾਓ, ਬਸ ਫੋਨ ਚੱਕ ਲਓ ਜਾਂ ਆਪਣਾ ਟੀਵੀ ਦੇਖ ਲਓ, ਬਾਹਰ ਦਾ ਤੁਸੀਂ ਜਾ ਨਹੀਂ ਸਕਦੇ।
ਹਾਂਜੀ, ਬਸ ਉਹ ਉਹ ਤਾਂ ਫਿਰ ਜੇਲ੍ਹ ਵਾਲਾ ਹੀ ਕੰਮ ਆ ਜੀ।
ਹਾਂਜੀ ਹਾਂ, ਦੇਖੋ ਹੁਣ ਗੱਡੀ ਦੇਖੋ ਆਪਾਂ ਨੂੰ ਚਲਾਉਣੀ ਨਹੀਂ ਆਉਂਦੀ, ਜੇ ਗੱਡੀ ਚਲਾਉਣੀ ਹੋਊਗੀ ਤਾਂ ਹੀ ਗੱਡੀ ਲੈ ਕੇ ਜਾਵਾਂਗੇ, ਤੇ ਨਾ ਗੱਡੀ ਚਲਾਉਣੀ ਆਉਂਦੀ ਆ ਨਾ ਲਾਇਸੈਂਸ ਆ ਜੀ ਆਪਣੇ ਕੋਲ ਉੱਥੇ ਵਾਲਾ, ਆਪਾਂ ਬਾਹਰ ਚਲਾਉਂਦੇ।
ਇੱਥੇ ਦੇਖੋ ਆਪਾਂ ਨੂੰ ਕਿੰਨੇ ਵਧੀਆ ਬੰਦੇ ਮਿਲਦੇ ਨੇ। ਹਾਂਜੀ, ਲੈ ਕੇ ਜਾਓ, ਸਹੀ ਗੱਲ ਹੈ।
ਇੰਡੀਆ ਵਾਲਾ ਕੰਮ ਤਾਂ ਹੈ ਨਹੀਂਗਾ ਵੀ ਜੇ ਨਹੀਂ ਲਾਇਸੈਂਸ ਹੈਗਾ ਤਾਂ ਵੀ ਕੋਈ ਨਹੀਂ, ਗੱਡੀ ਚੱਕੋ ਚਲੇ ਆਓ। ਇੱਕ ਨਾ ਆਹ ਭਗਤ ਸਿੰਘ ਚੌਂਕ ਦਿਖਾਓ, ਆਹ ਭਗਤ Singh g ਦਾ ਆਪਾਂ ਜਿਹੜਾ ਹੈਗਾ ਇੱਥੇ ਜਿਹੜਾ ਬੁੱਤ ਬਣਾਇਆ ਬਹੁਤ ਹੀ ਵਧੀਆ।
ਇਹ ਇਹ ਹਾਂ,
ਇਹ ਇੱਕ ਤੁਹਾਨੂੰ ਦੱਸ ਦਿਆਂ, ਮੰਡੀ ਅਹਿਮਦਗੜ੍ਹ ਦੀ ਜਿਹੜੀ ਰਾਜਨੀਤੀ ਹੈ ਨਾ, ਉਹ ਇੱਥੋਂ ਸ਼ੁਰੂ ਹੁੰਦੀ ਹੈ ਭਗਤ ਸਿੰਘ ਚੌਂਕ।
ਇਹ ਚੌਂਕ ਤੋਂ ਜੀ
ਇਹ ਚੌਂਕ ਤੋਂ ਜਿਹੜੀ ਸਾਰੀ ਰਾਜਨੀਤੀ ਹੈ ਮੰਡੀ ਦੀ, ਇਹ ਭਗਤ ਸਿੰਘ ਚੌਂਕ ਤੇ ਗਾਂਧੀ ਚੌਂਕ ਤੋਂ ਸ਼ੁਰੂ ਹੁੰਦੀ ਆ।
ਹੂੰ ਸ਼ੁਰੂ ਹੁੰਦੀ ਹੈ।
ਦੇਖੋ ਆ ਇੱਕ ਮਿੰਟ ਸਿੰਘ, ਇੱਕ ਆ ਸਾਡੇ ਪੁਰਾਣੇ ਬਾਬੇ ਨੇ ਹਮੇਸ਼ਾ ਇੱਥੇ ਬਹਿੰਦੇ ਹੁੰਦੇ, ਤਾਂ ਛੇੜਦੇ ਨੇ, ਇਹ ਵੀ ਦੇਖ ਲਓ।
ਨਹੀਂ
ਹਾਂਜੀ ਜਨਾਬ, ਠੀਕ ਹੋ ਸੂਦ ਸਾਹਿਬ?
ਕਿਵੇਂ ਕਹਿ ਸਕਦੇ ਵੀ ਪਿੰਡਾਂ ਦੇ ਵਿੱਚ ਸੱਤਾਂ ਲੱਗਦੀਆਂ ਹੁੰਦੀਆਂ ਸੀ, ਹੁਣ ਸ਼ਹਿਰ ਦੇ ਵਿੱਚ ਇਹਨਾਂ ਬਾਬਿਆਂ ਨੂੰ ਜਗ੍ਹਾ ਮਸਾਂ ਮਿਲਦੀ ਆ ਤਾਸ਼ ਖੇਡਣ ਨੂੰ, ਰੌਣਕਾਂ ਲਾਈ ਉਹਨੇ।
ਹਾਂ ਹਾਂ ਹਾਂ, ਸੱਤ ਰੌਣਕਾਂ ਲਾਈਆਂ ਨੇ ਇਹਨਾਂ ਨੇ, ਸ਼ਾਮ ਨੂੰ ਆਪਣਾ ਐਂਟਰਟੇਨਮੈਂਟ ਕਰਦੇ ਨੇ। ਸਾਡੇ ਸੂਦ ਸਾਹਿਬ ਬੈਠੇ ਨੇ ਆਪਣੇ ਪੁਰਾਣੇ ਸਾਥੀਆਂ ਦੇ ਨਾਲ ਹਨਾ ਜੀ। ਸੋ ਅੱਜ ਹੁਣ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਅਹਿਮਦਗੜ੍ਹ ਸ਼ਹਿਰ।
ਤੇ ਆ ਜਾਓ ਆਪਾਂ ਗਾਂਧੀ ਚੌਂਕ ਪਹੁੰਚ ਗਏ। ਅੱਛਾ, ਗਾਂਧੀ ਚੌਂਕ ਦੀ ਇੱਕ ਖਾਸੀਅਤ ਆ ਜਿਹੜੀ ਬਹੁਤ ਵੱਡੀ ਅਹਿਮਦਗੜ੍ਹ ਦੀ, ਇਹਨੂੰ ਅੱਠ ਸੜਕਾਂ ਲੱਗਦੀਆਂ ਨੇ।
ਹਾਂਜੀ,
ਅੱਜ ਆਪਾਂ ਉਹ ਦਿਖਾਉਣੀਆਂ ਨੇ।
ਆ ਗਾਂਧੀ ਚੌਂਕ ਨੂੰ ਜੀ।
ਹਾਂ ਜੀ, ਗਾਂਧੀ ਚੌਂਕ ਨੂੰ ਅੱਠ ਸੜਕਾਂ ਲੱਗਦੀਆਂ ਨੇ, ਬਹੁਤ ਮਸ਼ਹੂਰ ਚੌਂਕ ਆ। ਇਹਦੇ ਨਾਲ ਦਾ ਚੌਂਕ ਇੱਕ ਲਾਹੌਰ ਦੇ ਵਿੱਚ ਹੈ ਜੋ ਦੱਸਿਆ ਜਾ ਰਿਹਾ ਹੈਗਾ, ਇੱਕ ਚੌਂਕ ਅਹਿਮਦਗੜ੍ਹ ਦੇ ਵਿੱਚ ਹੈ ਜੀ।
ਅੱਛਾ ਜੀ, ਪੂਰੇ ਵਰਲਡ ਦੇ ਵਿੱਚ
ਹਾਂ ਜੀ, ਪੂਰੇ ਵਰਲਡ ਦੇ ਵਿੱਚ ਅੱਠ ਸੜਕਾਂ ਲੱਗਦੀਆਂ ਨੇ ਇਸ ਚੌਂਕ।
ਦੋ ਚੌਂਕ ਹੀ ਨੇ, ਇੱਕ ਪਾਕਿਸਤਾਨ 'ਚ ਰਹਿ ਗਿਆ ਤੇ ਦੂਜਾ ਇੰਡੀਆ 'ਚ ਰਹਿ ਗਿਆ ਆਪਣੇ ਅਹਿਮਦਗੜ੍ਹ।
ਹਾਂ ਜੀ ਹਾਂ ਹਾਂ, ਦੂਜਾ ਇੰਡੀਆ ਦੇ ਵਿੱਚ ਅਹਿਮਦਗੜ੍ਹ ਆ ਜੀ। ਇਹ ਅਹਿਮਦਗੜ੍ਹ ਦੀ ਖਾਸ ਇੱਕ ਨਿਸ਼ਾਨੀ ਆ, ਕਹਿ ਸਕਦੇ ਹੋ ਕਿ ਇੱਕ ਖਾਸੀਅਤ ਇਸ ਚੌਂਕ ਦੀ। ਤੇ ਇੱਥੇ ਦੇਖੋ ਆ ਕਿੰਨੀ ਜਿਹੜੀ ਇੱਥੇ ਰੌਣਕ ਆ। ਮੈਂ ਤੁਹਾਨੂੰ ਨਾ ਹੁਣ ਇਹ ਦਿਖਾਉਣਾ। ਦੇਖੋ ਗੁਰਮੁਖ ਜੀ, ਜੇ ਤੁਸੀਂ ਨੋਟ ਕਰੋ ਤਾਂ ਆ ਜਿਹੜਾ ਹੈਗਾ ਇੱਕ ਆ ਬਾਜ਼ਾਰ ਜਾ ਰਿਹਾ ਮਾੜੂ ਹਲਵਾਈ ਵਾਲਾ, ਮਾੜੂ ਹਲਵਾਈ ਦੀ ਦੁਕਾਨ ਦਿਖਾਉਣੇ ਆ ਜਾਓ ਆਪਾਂ।
ਅੱਛਾ ਜੀ, ਹਾਂਜੀ,
ਉੱਤਰਿਆ ਮਾੜਾ ਜਿਹਾ ਬਾਈਕ ਲਾ ਦਿਓ, ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਮਾੜੂ ਹਲਵਾਈ ਦੀ ਦੁਕਾਨ ਦਿਖਾਉਣੇ ਆ ਤੁਹਾਨੂੰ,
ਬਹੁਤ ਮਸ਼ਹੂਰ ਆ, ਬਹੁਤ ਪੁਰਾਣੀ ਕਹਿ ਸਕਦੇ ਆ ਵੀ ਦੁਕਾਨ ਹੀ ਉਹ ਦੁਕਾਨ।
ਬਹੁਤ ਪੁਰਾਣੀ ਆ। ਹਾਂ, ਜਿਹੜੀ ਇਹ ਮਾੜੂ ਦੀ ਜਿਹੜੀ ਹਲਵਾਈ ਹੈ ਦੀ ਜਿਹੜੀ ਦੁਕਾਨ ਦੀ ਬਰਫੀ ਆ, ਜਿਹੜਾ ਬੰਦਾ ਖਾ ਲੈਂਦਾ ਸੀ ਉਹ ਹੋਰ ਨਹੀਂ ਕਿਤੇ ਖਾਂਦਾ ਸੀਗਾ ਹਨਾ।
ਹਾਂਜੀ, ਅੱਛਾ ਜੀ।
ਜੇ ਹੁਣ ਤੁਹਾਨੂੰ ਦਿਖਾਈਏ, ਆਹ ਹੈਗਾ, ਆਹ ਹੈਗੀ ਆ ਮਾੜੂ ਹਲਵਾਈ ਦੀ ਦੁਕਾਨ, ਤੇ ਇਹ ਜਿਹੜਾ ਬਾਜ਼ਾਰ ਆ ਮਾੜੂ ਹਲਵਾਈ ਵਾਲਾ ਬਾਜ਼ਾਰ ਵੱਜਦਾ ਹੈਗਾ ਇਹ।
ਆਪਾਂ ਮਾਰੂ ਹਲਵਾਈ ਨਾਲ ਦੋ ਮਿੰਟ ਗੱਲਾਂ ਕਰ ਲਈ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਨਾ ਨਾ।
ਹਾਂ ਹਾਂ, ਕਰੋ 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 ਕਰੋ।
ਚਲੋ ਆ ਜਾਓ, ਆ ਜਾਓ।
ਹਾਂ ਜੀ, ਹਾਂ ਹਾਂ ਹਾਂ। ਲੋ, ਇਹ ਸਾਡੇ ਮਾੜੂ ਹਲਵਾਈ ਦੀ ਦੁਕਾਨ ਆ, ਸਾਡੇ ਵੀਰ ਹੋਣੀ ਖੜੇ ਨੇ ਸਾਡੇ ਕੱਪੜੇ ਵਾਲੇ। ਤੇ ਕਿੰਨਵੀਂ ਪੀੜ੍ਹੀ ਹੈ ਇਹ ਵੀ ਦੱਸ ਦਿਓ ਤੁਸੀਂ ਪਹਿਲਾਂ।
ਮੈਂ ਚੌਥੀ ਪੀੜ੍ਹੀ, ਚੌਥੀ ਪੀੜ੍ਹੀ।
ਚੌਥੀ ਪੀੜ੍ਹੀ। ਵਾਹ ਜੀ, ਕਿੰਨੇ ਸਾਲ ਹੋ ਗਏ ਦੁਕਾਨ ਨੂੰ?
ਇਹ ਜਦੋਂ ਦਾ ਨਵਾਬ ਅ, ਅਹਿਮਦ ਖਾਨ ਨੇ ਨਿਉ ਰੱਖੀ ਹੋਈ ਆ, ਉਦੋਂ ਦੀ ਦੁਕਾਨ ਆ।
ਅੱਛਾ ਜੀ, ਸਾਨੂੰ ਨਹੀਂ ਪਤਾ ਹੈਗਾ।
ਹਾਂਜੀ, ਨਹੀਂ ਸਾਨੂੰ ਨਹੀਂ ਪਤਾ ਜੀ।
ਵਾਹ ਜੀ ਵਾਹ।
ਜਦੋਂ ਸ਼ਹਿਰ ਦੇ ਵਿੱਚ ਪਹਿਲੀ ਦੁਕਾਨ ਜਾਣੀ ਕਿ ਕਹਿ ਸਕਦੇ ਵੀ ਤੁਹਾਡੀ।
ਹਾਂਜੀ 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 ਹਾਂਜੀ।
ਆ ਕਹਿੰਦੇ ਮਾੜੂ ਦੀ ਹਲਵਾਈ ਦੀ ਜਿਹੜੀ ਬਰਫੀ ਆ, ਜੇ ਕੋਈ ਖਾ ਲੈਂਦਾ ਸੀਗਾ ਫਿਰ ਹੋਰ ਨਹੀਂ ਕਿਤੇ ਖਾਂਦਾ ਸੀ ਉਹ।
ਹੁਣ ਵੀ ਖਾਓ ਤੁਸੀਂ, ਹੋਰ ਵੀ ਜੇ।
ਹੁਣ ਵੀ ਉਹੀ ਟੇਸਟ ਆ। ਵਾਹ, ਉੱਥੇ ਮੁੜ ਕੇ ਆਊਗਾ। ਵਾਹ, ਅੱਛਾ,
ਹਾਂਜੀ।
ਡਾਕਟਰ ਸਾਹਿਬ ਆ ਗਏ।
ਓ ਵਾਹ ਵਾਹ
ਕਿੰਨੇ ਸਮੇਂ ਤੋਂ ਆ ਰਹੇ ਆ ਜੀ ਤੁਸੀਂ?
ਅਸੀਂ ਤਾਂ ਬਹੁਤ ਸਮੇਂ ਤੋਂ ਆਉਂਦੇ ਆ ਜੀ, ਪਤਾ ਹੀ ਨਹੀਂਗਾ।
ਅੱਛਾ ਜੀ।
ਵਾਹ ਜੀ ਵਾਹ। ਸੋ ਇਹ ਆ ਜੀ ਮਾੜੂ ਹਲਵਾਈ, ਮਾੜੂ ਸਵੀਟਸ। ਇਹ ਨੌ ਇਹੀ ਚੱਲਦਾ ਮਾੜੂ ਸਵੀਟਸ ਨਾ, ਇਹੀ ਚੱਲਦਾ। ਸੋ ਜਿਹੜੀ ਹੈਗਾ ਦੇਖੋ ਇਹਨਾਂ ਦੇ ਅੰਦਰ ਵੀ ਕੋਈ ਮਿੱਟੀ ਮੁੱਟੀ ਨਾ ਪਵੇ, ਪੂਰਾ ਇਹਨਾਂ ਨੇ ਜਿਹੜਾ ਢੱਕ ਕੇ ਰੱਖਿਆ ਹੋਇਆ ਸਾਰਾ ਸਮਾਨ ਵਗੈਰਾ। ਸੋ ਆਹ ਦੇਖੋ ਇਹਨਾਂ ਨੇ ਰੈਕ ਦੇ ਵਿੱਚ ਕਿਵੇਂ ਸਮਾਨ ਬਣਾ ਕੇ ਰੱਖਿਆ ਹੋਇਆ, ਬਰਫੀ ਵਗੈਰਾ। ਸੋ ਬਹੁਤ ਹੀ ਵਧੀਆ।
ਜਾਣੀ ਕਿ ਕਮਲ ਜੀ ਹਨਾ, ਜਿਹੜੇ ਇਹਨਾਂ ਮਾੜੂ ਹਲਵਾਈ ਉਹਨਾਂ ਨਾਲ ਬਚਪਨ ਤੋਂ ਜੁੜੇ ਹੋਏ ਨੇ, ਉਹ ਅੱਜ ਵੀ ਇਹਨਾਂ ਦੇ ਨਾਲ ਹੀ ਜੁੜੇ ਹੋਏ ਨੇਗੇ।
ਹਾਂ, ਅੱਜ ਵੀ ਜੁੜੇ ਹੋਏ ਨੇ ਨਾਲ।
ਉਹੀ ਕਹਿ ਸਕਦੇ ਆ ਵੀ ਟੈਸਟ ਆ ਇਹਨਾਂ ਦਾ ਅੱਜ ਵੀ, ਉਹੀ ਕੁਆਲਿਟੀ ਆ ਗਈ।
ਹਾਂ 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 ਬਿਲਕੁਲ। ਹਾਂ, ਅੱਛਾ, ਹੁਣ ਤੁਹਾਨੂੰ ਆਪਾਂ ਗੱਲ ਕਰਦੇ ਸੀ ਅੱਠ ਬਾਜ਼ਾਰਾਂ ਵਾਲੀ।
ਹਾਂਜੀ, ਅੱਠ ਸੜਕਾਂ ਵਾਲੀ।
ਇਹ ਦੇਖੋ, ਇਹ ਅੱਠ ਸੜਕਾਂ ਵਾਲੀ, ਇਸ ਮਤਲਬ ਚੌਂਕ ਨੂੰ ਅੱਠ ਬਾਜ਼ਾਰ ਲੱਗਦੇ ਨੇ।
ਹਾਂਜੀ ਹਾਂਜੀ, ਅੱਛਾ ਜੀ, ਬਾਜ਼ਾਰ ਨੇ ਇਹ
ਇਹ ਬਾਜ਼ਾਰ ਨੇ ਹੁਣ, ਆਹ ਬਾਜ਼ਾਰ ਨੇ ਜੀ। ਆਹ ਦੇਖੋ, ਆਹ ਬਾਜ਼ਾਰ ਹੈਗਾ ਮਾੜੂ ਹਲਵਾਈ ਵਾਲਾ ਬਾਜ਼ਾਰ।
ਮਾਰੂ ਹਲਵਾਈ ਵਾਲਾ।
ਆ ਜਾਓ, ਹੁਣ ਮੈਂ ਤੁਹਾਨੂੰ ਦਿਖਾਉਣਾ ਇੱਕ ਤੁਹਾਨੂੰ ਹੋਰ ਮੈਂ ਵੱਡੀ ਗੱਲ ਦਿਖਾਉਣਾ।
ਹਾਂਜੀ,
ਇੱਕ ਨਾ ਆਹ ਜਗਦੀਸ਼ ਪਾਨਾ ਵਾਲੇ ਦੀ ਦੁਕਾਨ ਆ ਇਹ।
ਅੱਛਾ ਜੀ।
ਇਹ ਦੁਕਾਨ ਆ ਜਿਹੜੀ, ਇਹ ਵੀ ਮਾੜੂ ਹਲਵਾਈ ਦੇ ਬਰਾਬਰ ਦੀ ਪੁਰਾਣੀ ਦੁਕਾਨ ਆ।
ਬਸ ਉਹ ਇਹਨਾਂ ਨੂੰ ਵੀ ਉਨਾ ਹੀ ਸਮਾਂ ਲੱਗ ਹੋ ਗਿਆ।
ਹਾਂ ਹਾਂ, ਉਨਾ ਹੀ ਪੁਰਾਣਾ ਸਮਾਂ। ਇਹ ਜਗਦੀਸ਼ ਪਾਨਾ ਵਾਲੇ ਜਾਣੀ ਇੱਥੇ ਵੱਜਦੇ ਨੇ ਇਹ।
ਲੈ ਕਰੋ ਫਿਰ ਦੋ ਕੁ ਗੱਲਾਂ ਬਾਈ ਦੇ
ਹਾਂ ਜੀ ਹਾਂ।
ਲਓ ਜੀ, ਹਾਂਜੀ, ਕੀ ਹਾਲ ਆ? ਠੀਕ ਹੋ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ।
ਤੇ ਕਿੰਨੀ ਕੁ ਪੁਰਾਣੀ ਦੁਕਾਨ ਆਪਣੀ ਹੈ? ਦੱਸਿਆ ਸੀ ਆਪਾਂ ਉਸ ਦਿਨ ਗੱਲ ਕਰੀ ਸੀ।
ਅਠਾਹਠ ਇਅਰ, ਅਠਾਹਠ ਇਅਰ,
ਹੈ ਜੀ, ਅਠਾਹਠ ਦੀ ਆਈ ਦੇਖੋ,
ਕਰਕੇ
ਅਠਾਹਠ ਇਅਰ,
ਸੱਠ ਲਓ, ਅਠਾਹਠ ਸਾਲ ਹੋ ਗਏ ਦੁਕਾਨ ਨੂੰ, ਇਹ ਅਠਾਹਠ ਸਾਲ।
ਅਠਾਹਠ ਸਾਲ ਹੋ ਗਏ। ਕਿੰਨਵੀਂ ਪੀੜ੍ਹੀ ਆ ਜੀ ਇਹ ਆਪਣੀ?
ਸਤਵੰਜਾ ਦੂਸਰੀ।
ਦੂਸਰੀ ਪੀੜ੍ਹੀ ਆ ਜੀ। ਕਿ ਮੈਂ ਕਹਿ ਸਕਦਾ ਵੀ ਆਪਾਂ ਪੂਰੇ ਸ਼ਹਿਰ ਦੇ ਵਿੱਚ ਕਿੰਨਵੀਂ ਦੁਕਾਨ ਸੀਗੀ ਇਹ ਜਦੋਂ ਅਹਿਮਦਗੜ੍ਹ ਦੇ ਵਿੱਚ ਖੁੱਲੀ ਸੀਗੀ?
ਇਹ ਇਹ ਤਾਂ ਇਹਨਾਂ ਨੂੰ ਨਹੀਂ ਪਤਾ ਹੋਣਾ।
ਮੇਰੀ ਸੁਰਤ ਮੇਰੀ ਸੁਰਤ ਦੇ ਵਿੱਚ ਤਾਂ ਦੇਖੋ ਜੀ ਪਹਿਲੀ ਹੋਊਗੀ।
ਪਹਿਲੀ ਦੁਕਾਨ ਸੀਗੀ, ਹਾਂ, ਜਿਹੜੇ ਸਮੇਂ ਦੇ ਵਿੱਚ ਇਹ
ਹਾਂ,
ਵਾਹ ਜੀ ਵਾਹ।
ਖੁੱਲੀ ਸੀਗੀ।
ਇਹ ਜਿਹੜੇ ਪਾਨ ਨੇ ਨਾ, ਇਹ ਇਹ ਪਾਨ ਵੀ ਬਾਹਰ ਵਿਦੇਸ਼ਾਂ 'ਚ ਹੀ ਜਾਂਦੇ ਸੀ ਹਨਾ, ਹੁਣ ਵੀ ਜਾਂਦੇ ਨੇ?
ਨਹੀਂ ਨਹੀਂ, ਇੰਡੀਆ 'ਚ ਹੀ ਰਹਿੰਦੇ ਨੇ, ਇੰਡੀਆ 'ਚ ਹੀ ਰਹੇ ਨੇ, ਇੰਡੀਆ 'ਚ ਹੀ ਰਹੇ।
ਹੁਣ ਇੰਡੀਆ 'ਚ ਹੀ ਰਹਿੰਦੇ ਨੇ। ਅੱਛਾ,
ਕਹਿ ਸਕਦਾ ਵੀ ਪਾਨ ਬਨਾਰਸ ਬਾਰਾ ਪਹਿਲਾਂ ਮਸ਼ਹੂਰ ਹੁੰਦਾ ਸੀ, ਅਹਿਮਦਗੜ੍ਹ ਵਾਲਾ, ਅਹਿਮਦਗੜ੍ਹ ਵਾਲਾ ਮਸ਼ਹੂਰ ਹੁੰਦਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਜਾਓ ਆ ਜਾਓ, ਹੁਣ ਆਪਾਂ ਚੱਲਦੇ ਆਂ ਗੁਰਮੁਖ ਜੀ। ਹੁਣ ਤੁਹਾਨੂੰ ਦੇਖੋ ਇੱਕ ਬਾਜ਼ਾਰ ਤੁਹਾਨੂੰ ਦਿਖਾਤਾ ਆ ਬਾਜ਼ਾਰ, ਇਹ ਅਸਲ ਇਹ ਘੁੰਮਦਾ ਆ ਸਾਰਾ ਇਹ ਹੈ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਆ ਜੀ।
ਹਾਂ, ਇਹ ਐ ਘੁੰਮਦਾ ਸਾਰੇ ਗੋਲਾ ਹਨਾ, ਇੱਕ ਇਹ ਗੋਲਾ ਬਣ ਗਿਆ। ਇਹ ਦੇਖੋ ਆਹ ਦੂਜਾ ਆ ਗਿਆ ਪੰਸਾਰੀ ਬਾਜ਼ਾਰ ਹਨਾ, ਇਹ ਪੰਸਾਰੀ ਬਾਜ਼ਾਰ ਆ ਗਿਆ।
ਅੱਛਾ, ਇਹ ਪੰਸਾਰੀ ਜੀ। ਹਾਂਜੀ
ਇਹਦੇ 'ਚ ਨਾ ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਇੱਥੇ ਮਦਨ ਭਾਈਏ ਦੀ ਹੱਟੀ ਆ।
ਹਾਂਜੀ ਹਾਂਜੀ, ਹਾਂ, ਉਹ ਬਹੁਤ ਮਸ਼ਹੂਰ ਆ ਗਈ।
ਮਦਨ ਭਾਈਏ ਦੀ ਹੱਟੀ ਤੋਂ ਤੁਸੀਂ ਜੋ ਮਰਜ਼ੀ ਖਰੀਦੋ।
ਹਾਂਜੀ
ਕਹਿੰਦੇ ਜੇ ਨਾ ਜਿਵੇਂ ਮੰਨ ਲਓ ਪ੍ਰਮਾਤਮਾ ਨਾ ਕਰੇ, ਚਲੋ ਡੈਥ ਤਾਂ ਹੁੰਦੀ ਹਰੇਕ ਦੀ, ਮਤਲਬ ਡੈਥ ਹੋ ਜਾਂਦੀ ਆ, ਤੁਸੀਂ ਆਓ ਇੱਥੇ, ਇਹਨਾਂ ਦੇ ਪੈਕਟ ਬਣਿਆ ਪਿਆ, ਸਮਾਨ ਕਹਿ ਦਿਓ ਚਾਹੀਦਾ, ਤੁਸੀਂ ਕਹੋ ਵੀ ਵਿਆਹ ਵਾਸਤੇ ਹਵਨ ਕਰਾਉਣਾ, ਪੈਕਟ ਬਣੇ ਪਏ ਨੇ ਇਹਨਾਂ ਕੋਲੇ ਉਹਦੇ 'ਚ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ, ਇਹਨੂੰ ਕਹਿਣ ਦੀ ਲੋੜ ਨਹੀਂ, ਬਸ ਇਹਨਾਂ ਨੂੰ ਦੱਸਣਾ ਹੀ ਆ ਵੀ ਭਾਈ ਆਹ ਪ੍ਰੋਗਰਾਮ ਆ ਸਾਡੇ, ਸਾਨੂੰ ਸਮਾਨ ਦੇ ਦਿਓ।
ਨਾ ਨਾ ਨਾ, ਹਾਂ ਬਸ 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 ਉਹ ਚੀਜ਼ ਹੈ ਜੀ।
ਇਹਨਾਂ ਕੋਲ ਪਿਆ, ਇਹਨਾਂ ਨੇ ਚੱਕ ਹੀ ਦੇਣਾ ਵਗਾ ਸਾਨੂੰ।
ਹਾਂ ਦੇਖੋ ਆਹ ਆਇਆ, ਹੁਣ ਤਾਂ ਇਹਨਾਂ ਨੇ ਦੇਖੋ ਜੀ ਬਹੁਤ ਇਹ ਬਣਾਤੀ। ਇੱਥੇ ਨਾ ਇਹਨਾਂ ਦੇ ਬਜ਼ੁਰਗ ਮੈਂ ਦੇਖੇ ਨੇ, ਇੱਥੇ ਮਦਨ ਲਾਲ ਜੀ ਇੱਥੇ ਬੈਠਦੇ ਹੁੰਦੇ ਸੀ ਥੱਲੇ ਹੀ। ਹੁਣ ਤਾਂ ਦੇਖੋ ਸ਼ੋਰੂਮ ਬਣ ਗਏ ਨਾ, ਨਵੇਂ ਮੁੰਡੇ ਆ ਗਏ ਅੱਜ ਕੱਲ੍ਹ।
ਕਮਲ ਜੀ, ਕੀ ਕਹਿ ਸਕਦਾ ਕਿੰਨੀ ਕੁ ਪੁਰਾਣੀ ਦੁਕਾਨ ਹੋ ਸਕਦੀ ਹੈ ਮਦਨ ਲਾਲ ਜੀ ਦੀ?
ਗੁਰਮੁਖ ਜੀ, ਮੈਂ ਇੱਕ ਤੁਹਾਨੂੰ ਗੱਲ ਦੱਸਦਾ ਵੀ ਮੇਰੀ ਉਮਰ ਹੈਗੀ ਸੱਠ ਸਾਲ।
ਹਾਂਜੀ
ਮੈਂ ਸੱਠ ਸਾਲ ਤੋਂ ਮਤਲਬ ਤਾਂ ਦੇਖ ਹੀ ਰਿਹਾ ਜੀ, ਮਤਲਬ ਕਹਿ ਲਓ ਵੀ ਮੈਂ ਜਦੋਂ ਸੁਰਤ ਦੀ ਸੰਭਾਲੀ ਆ ਉਦੋਂ ਮੈਂ ਦੇਖ ਰਿਹਾ।
ਹਾਂਜੀ, ਵੀ ਉਦੋਂ ਪਹਿਲਾਂ ਦੀ ਆ।
ਅੱਛਾ ਤੁਹਾਨੂੰ, ਹਾਂ ਤੁਹਾਨੂੰ ਹੋਰ ਇੱਕ ਗੱਲ ਦੱਸਦਾ, ਇੱਥੇ ਨਾ ਜਿਹੜੀ ਆਹ ਦੁਕਾਨ ਆ ਬਿਜਲੀ ਦੀ, ਇੱਥੇ ਮੇਰੀ ਦੁਕਾਨ ਹੁੰਦੀ ਸੀ।
ਹਾਂਜੀ। ਅੱਛਾ ਜੀ, ਇੱਥੇ ਪਹਿਲਾਂ ਤੁਸੀਂ ਇੱਥੇ ਕੰਮ ਕਰਦੇ ਰਹੇ ਹੋ।
ਇੱਥੇ ਮੇਰੀ ਹਾਂ ਮੇਰੀ ਆ ਉੱਨੀ ਸੌ, ਮੈਂ ਗੱਲ ਕਰਦਾ ਤੁਹਾਨੂੰ ਪਚਾਸੀ ਛਿਆਸੀ ਦੀਆਂ ਗੱਲਾਂ ਕਰਦਾ ਹਾਂ।
ਅੱਛਾ ਜੀ।
ਤੇ ਮੈਨੂੰ ਸਤਾਸੀ ਚ ਨੌਕਰੀ ਮਿਲੀ ਸੀ, ਪਚਾਸੀ ਦੇ ਵਿੱਚ, ਚੁਰਾਸੀ ਤਿਰਾਸੀ ਚ ਮੈਂ ਇੱਥੇ ਦੁਕਾਨ ਕਰ ਲਈ ਸੀ ਬਿਜਲੀ ਦੀ।
ਹਾਂਜੀ,
ਮੈਂ ਮੋਟਰਾਂ ਮੋਟਰਾਂ ਪੱਖੇ ਪੁੱਖੇ ਬੰਨ੍ਹਦੇ ਹੁੰਦੇ ਸੀ।
ਠੀਕ ਆ ਜੀ।
ਤੇ ਆਹ ਸਾਡੇ ਆਹ ਟੀਟੂ ਜੀ ਨੇ, ਇਹ ਮਦਨ ਲਾਲ ਬਾਊ ਜੀ ਦੇ ਇਹ ਪੁੱਤਰ ਨੇ।
ਇੱਥੇ ਬੰਨ੍ਹਦੇ ਨੇ। ਹੂੰ
ਟੀਟੂ ਜੀ, ਇਹ ਦੱਸਿਓ ਕਿੰਨੀ ਕੁ ਪੁਰਾਣੀ ਦੁਕਾਨ ਆ ਆਪਣੀ?
ਇਹ ਉੱਨੀ ਸੌ ਉਨਤਾਲੀ ਦੀ ਦੁਕਾਨ ਹੈ ਜੀ।
ਵਾਹ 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 ਵਾਹ, ਕਿੰਨੇ ਸਾਲ ਹੋ ਗਏ?
ਲਾਓ ਸੱਠ, ਪਚਾਸੀ, ਛਿਆਸੀ ਸਾਲ ਜੀ।
ਦੇਖੋ ਜੀ,
ਕਿੰਨਵੀਂ ਪੀੜ੍ਹੀ ਆ ਜੀ ਇਹ ਆਪਣੀ?
ਚੌਥੀ ਪੀੜ੍ਹੀ ਚੱਲ ਰਹੀ ਹੈ ਜੀ। ਚੌਥੀ ਪੀੜ੍ਹੀ, ਚੌਥੀ ਪੀੜ੍ਹੀ ਚੱਲ ਰਹੀ ਹੈ ਜੀ।
ਚੌਥੀ ਪੀੜ੍ਹੀ ਇਹ ਆ ਗਾਂਧੀ ਚੌਂਕ, ਤਾਂ ਹੀ ਕਹਿਣਾ ਗੁਰਮੁਖ ਜੀ ਇਹ ਅਸਲੀ ਸਭ ਤੋਂ
ਸਭ ਤੋਂ ਪੁਰਾਣੀ ਦੁਕਾਨ ਹੈ ਜੀ ਆਪਣੀ।
ਅੱਛਾ ਜੀ।
ਪੁਰਾਣੀ ਦੁਕਾਨ ਆ ਜੀ ਇਹ।
ਇਹ ਜਦੋਂ ਤੁਸੀਂ ਦੁਕਾਨ ਕੀਤੀ ਸੀ, ਕਿਹੋ ਜਿਹਾ ਬਾਜ਼ਾਰ ਹੁੰਦਾ ਸੀ ਅੱਜ ਦੇ ਮਾਹੌਲ ਦੇ ਨਾਲ ਉਹ?
ਕੁਛ ਨਹੀਂ ਸੀ।
ਯਾਰ ਉਹ ਦੇਖੋ ਤੇ ਫੋਟੋਆਂ ਵਿੱਚੋਂ ਆ, ਇਹ ਸਭ ਤੋਂ ਪੁਰਾਣੀ ਬਿਲਡਿੰਗ ਹੈ
ਹਾਂਜੀ, ਇਹ ਮੰਡੀ
ਹਾਂ ਹਾਂ
ਹਾਂਜੀ ਅਹਿਮਦਗੜ੍ਹ ਦੀ।
ਅਹਿਮਦਗੜ੍ਹ ਦੀ ਜੀ।
ਉਰੇ ਆ ਕੇ ਫਿਲਮਾਂ ਦੀ ਮੂਵੀ ਬਣਾ ਕੇ ਲੈ ਕੇ ਜਾਂਦੇ ਨੇ।
ਹਾਂ, ਆ ਦੇਖੋ ਸਹੀ ਗੱਲ ਹੈ ਜੀ। ਹਾਂ
ਅੱਛਾ ਜੀ,
ਉਹ ਬੈਡਿੰਗ ਦਾ ਜਿਹੜਾ ਬਣਾਉਂਦੇ ਹੁੰਦੇ ਨੇ, ਸਵੇਰੇ ਆ ਕੇ ਪੁਰਾਣੀ ਰਿਕਸ਼ਾ ਲਿਆ ਕੇ, ਹੁਣ ਸਿਆਲਾਂ 'ਚ ਉਹ ਕਰਨਗੇ, ਉਰੇ
ਹਾਂ,
ਠੀਕ ਆ ਜੀ।
ਸ਼ੂਟਿੰਗ ਕਰਨਗੇ ਸਵੇਰੇ ਮਾਰਨਿੰਗ ਸਾਜਰੇ ਆ ਕੇ।
ਹੂੰ। ਤੇ ਇਹ ਦੇਖ ਸਕਦੇ ਹੋ ਤੁਸੀਂ ਆਹ ਕਿਹੜੀ ਮੰਜ਼ਿਲ ਆ ਗਈ, ਕਹਿ ਕਿਵੇਂ ਕਹਿ ਸਕਦੇ ਆ ਵੀ ਸਮੇਂ ਤੋਂ ਪਹਿਲਾਂ ਵੀ ਕਹਿ ਸਕਦੇ ਹਾਂ ਵੀ
ਆਪਣੇ ਬਾਰੇ ਦੱਸੋਗੇ?
ਤੱਤਾ।
ਕੋਈ ਸਮਾਂ ਨਹੀਂ, ਕਿੰਨਾ ਕੁ ਸਮਾਂ ਹੋ ਗਿਆ ਹੋਊ ਵੀ ਆਹ ਕਿਹੜੀ ਮੰਜ਼ਿਲ ਪਈ ਨੂੰ ਕਿੰਨਾ ਕੁ ਸਮਾਂ ਹੋ ਗਿਆ, ਉਹ ਕੁਝ ਨਹੀਂ ਕਹਿ ਸਕਦੇ ਆਪਣੇ ਅੰਦਾਜ਼ੇ ਦੇ ਨਾਲ, ਕਿਉਂਕਿ ਦੇਖ ਸਕਦੇ ਹੋ ਕਿ ਅੱਜ ਇਹ ਮੰਜ਼ਿਲ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇਗੀਆਂ।
ਹਾਂਜੀ, ਆਹ ਦੇਖੋ, ਆਹ ਪੁਰਾਣੇ ਦਰਵਾਜ਼ਾ, ਪੁਰਾਣੀ ਦੁਕਾਨ ਦੇ ਦਰਵਾਜ਼ੇ ਦਿਖਾਓ। ਇਹ ਬੰਦ ਪਈ ਆ ਦੁਕਾਨ। ਇਹ ਇਸ ਤਰ੍ਹਾਂ ਦੇ ਹੁੰਦੇ ਸੀ।
ਹਾਂ, ਆਹ ਦੇਖ ਲਓ
ਦੇਖੋ, ਪਹਿਲਾਂ ਕੋਈ ਆਇਆ ਬਾਦਰਾ ਬੂਦਰਾ ਨਹੀਂ ਬਣਾਇਆ ਹੁੰਦਾ ਸੀ। ਦੇਖੋ, ਇਹ ਪਿੱਛੇ ਨੂੰ ਦੁਕਾਨਾਂ ਐ ਇਹਨਾਂ ਨੇ ਆਹ ਬਾਦਰਾ ਜਿਹਾ ਬਾਹਰ ਥੱਲੇ ਬਣਾ ਕੇ ਥੜਾ ਜਿਹੜਾ ਬਣਾਇਆ ਹੁੰਦਾ ਸੀ, ਤੇ ਇਸ ਤਰ੍ਹਾਂ ਜਿਹੜੇ ਇੱਥੇ ਸ਼ਟਰ ਲੱਗੇ ਹੁੰਦੇ ਸੀ।
ਕਮਲ ਜੀ, ਪੁਰਾਣੀ ਲੱਕੜ ਦੇ ਤੇ ਹੁਣ ਦੀ ਲੱਕੜ ਦੇ ਵਿੱਚ ਫਰਕ ਦੇਖੋ। ਅੱਜ ਵੀ ਇਹ ਲੱਕੜ ਨੂੰ ਬਿਲਕੁਲ ਕੁਛ ਨਹੀਂ ਹੋਇਆ ਹੋਇਆ ਤੇ ਅੱਜ ਦੀ ਲੱਕੜ ਨੂੰ ਸਿਉਂਕ ਪੈ ਜਾਂਦੀ ਹੈ ਸਮੇਂ ਦੇ ਵਿੱਚ।
ਆਹ ਉਦੋਂ ਦੀ ਹੈ ਜੀ। ਹਾਂ ਹਾਂ, ਨਾ ਨਾ, ਇਹ ਸੱਠ ਸੱਤਰ ਇਹ ਸੱਠ ਸੱਤਰ ਸਾਲ ਸੱਠ ਸੱਤਰ ਸਾਲ ਪੁਰਾਣੀ ਹੈ ਜੀ। ਇਹ ਇਹ ਜਿਹੜਾ ਗਾਂਧੀ ਚੌਂਕ ਆ ਨਾ ਜੀ, ਗਾਂਧੀ ਚੌਂਕ ਦੇ ਵਿੱਚ ਇੰਨੀ ਰੌਣਕ ਹੁੰਦੀ ਆ ਹੁਣ ਵੀ ਹੁਣ ਵੀ ਜਦੋਂ ਤਿਉਹਾਰਾਂ ਦੇ ਵਿੱਚ ਇਹ ਸੌਂਦਾ ਨਹੀਂ, ਤਿਉਹਾਰਾਂ ਦੇ ਵਿੱਚ ਇਹ ਬਾਜ਼ਾਰ ਨਾ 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 ਇਹ ਨਹੀਂ ਸੌਂਦੇ ਹੈਗੇ
ਦੇਖ ਲਓ ਤੁਸੀਂ, ਅੱਜ ਵੀ ਉਵੇਂ ਹੀ ਖੜੀ ਆ ਨਵੇਂ ਦੀ ਵਾਂਗੂ ਜੀ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਇੱਥੇ ਜਨਮ ਅਸ਼ਟਮੀ ਨੂੰ ਬਹੁਤ ਕਹਿ ਸਕਦੇ ਆ ਕਿਵੇਂ ਵੀ ਬਹੁਤ ਇਤਿਹਾਸਕ ਜਗ੍ਹਾ ਹੈ ਜਨਮ ਅਸ਼ਟਮੀ ਨੂੰ।
ਬਹੁਤ। ਹਾਂ, ਜਨਮ ਅਸ਼ਟਮੀ ਨੂੰ, ਹਾਂ, ਜਨਮ ਅਸ਼ਟਮੀ ਨੂੰ ਨਾ ਇੱਥੇ ਮਟਕੀ ਬੰਨੀ ਜਾਂਦੀ ਹੈ, ਇੱਥੇ ਮਟਕੀ ਫੋੜਦੇ ਨੇ, ਬਹੁਤ ਰੌਣਕ ਹੁੰਦੀ ਆ ਬਸ।
ਹਾਂਜੀ ਹਾਂਜੀ, ਹਾਂ, ਬਹੁਤ ਰੌਣਕ ਹੁੰਦੀ ਆ।
ਸੋ ਜਿੰਨੇ ਵੀ ਸਾਡੇ ਵੀਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਇਹਨਾਂ ਨੂੰ ਦਿਖਾਉਂਦੇ ਆ ਕਿ ਜਿਹੜਾ ਹੈਗਾ ਗਾਂਧੀ ਚੌਂਕ ਦਾ। ਅੱਛਾ, ਹੁਣ ਤੁਹਾਨੂੰ ਦਿਖਾ ਦੇ ਦੋ ਬਾਜ਼ਾਰ, ਇਹ ਤੀਜੀ ਆ ਗਈ ਜੀ।
ਆ ਤੀ ਤੀਜੀ ਬਾਜ਼ਾਰ ਆ ਗਿਆ।
ਦੇਖੋ, ਇੱਕ ਤੁਹਾਨੂੰ ਹੋਰ ਦੱਸਦਾ, ਆਹ ਜਿਹੜੀ ਦੁਕਾਨ ਹੈਗੀ ਆ, ਜਿਵੇਂ ਆ ਲੁੰਬੀ ਲਿਖਿਆ ਹੋਇਆ, ਇਹ ਸਾਰਾ ਐ ਗੋਲਾ ਐ ਘੁੰਮ ਗਿਆ, ਉਧਰ ਉਹ ਗੋਲਾ ਘੁੰਮ ਗਿਆ, ਦੋ ਆਹ ਬਾਜ਼ਾਰ ਹੋ ਗਏ ਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਆਹ ਦੇਖੋ, ਆਹ ਤਾਂ ਆ ਜਾਂਦਾ ਹੈਗਾ ਸਿੱਧਾ ਬਜਰੰਗ ਖਾੜਾ ਹੈ ਨੀ, ਬਜਰੰਗ ਖਾੜੇ ਨੂੰ ਜਾਂਦੀ ਇਹ।
ਅੱਛਾ ਜੀ, ਬਜਰੰਗ ਖੜਾ। ਹਾਂਜੀ ਹਾਂਜੀ,
ਆ ਜਾਓ, ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਅਗਲਾ ਬਾਜ਼ਾਰ, ਚੌਥਾ ਚੌਥਾ ਚੌਥੀ ਸੜਕ ਕਹਿ ਲਓ, ਬਾਜ਼ਾਰ ਕਹਿ ਲਓ।
ਚੌ ਹਾਂਜੀ, ਹਾਂ, ਚੌਥੀ ਸੜਕ
ਆਹ ਦੁਕਾਨ ਮੇਰੇ ਖਿਆਲ ਢਾਈ ਆ ਕਿਸੇ ਵੀਰ ਨੇ, ਤੇ ਨਵੀਂ ਬਣਾ ਰਹੇ ਨੇ ਲੱਗਦਾ, ਇਹ ਵੀ ਪੁਰਾਣੀ ਹੈ ਹਨਾ।
ਨਵੀਂ ਬਣਾ, ਇਹ ਵੀ ਪੁਰਾਣੀ ਜ਼ਮਾਨੇ ਦੇ ਵਿੱਚ ਬਣਾਈ ਹੋਊਗੀ। ਹਾਂ ਜੀ,
ਤੇ ਇੱਕ ਤੁਹਾਨੂੰ ਹੋਰ ਦਿਖਾਉਣਾ ਮੈਂ, ਚੀਜ਼ ਵੱਡੀ ਚੀਜ਼ ਦਿਖਾਉਣਾ ਇਸ ਬਾਜ਼ਾਰ ਦੇ ਵਿੱਚ।
ਹਾਂਜੀ।
ਆਹ ਦੇਖੋ, ਇੱਕ ਆਹ ਹੈਗਾ, ਇਹ ਪੁਰਾਣੀ ਤਹਿਸੀਲ ਨੂੰ ਜਾਂਦਾ ਇਹ ਬਾਜ਼ਾਰ ਜਿਹੜਾ, ਪੁਰਾਣੀ ਤਹਿਸੀਲ ਇੱਥੇ ਹੁੰਦੀ ਸੀ ਜੀ ਪੁਰਾਣੀ
ਪੁਰਾਣੀ ਤਸ ਪੁਰਾਣੀ ਤਸਵੀਰ ਪਹਿਲਾਂ ਇਹਦੇ ਹੁੰਦੀ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਇਹ ਮੈਨੂੰ ਲੱਗਦਾ ਜੀ ਛਪਾਰ ਰੋਡ ਨੂੰ ਨਿਕਲ ਰਿਹਾ ਇਹ ਰੋਡ, ਇਹ ਵੀ ਮਿਲ ਜਾਂਦੀ ਹੈ।
ਇਹ। ਹਾਂ, ਉਹ ਵੀ ਛਪਾਰ ਰੋਡ ਨੂੰ ਮਿਲ ਜਾਂਦੀ ਹੈ, ਇਹ ਵੀ ਇਹ ਵੀ ਉੱਥੇ ਜਾ ਕੇ ਮਿਲਦੀ ਆ।
ਹਾਂ ਜੀ, ਠੀਕ ਆ ਜੀ।
ਠੀਕ ਆ। ਆ ਆਹ ਦੇਖੋ, ਆਹ ਦੁਕਾਨ। ਇੱਕ ਤੁਹਾਨੂੰ ਹੋਰ ਦਿਖਾਉਣਾ ਇੱਥੇ ਨਾ, ਆਹ ਇੱਥੇ ਜਿਹੜੀ ਹੁਣ ਦੁਕਾਨ ਆ, ਇੱਥੇ ਜੀਤ ਬੂਟਾਂ ਵਾਲਾ ਹੁੰਦਾ ਸੀ ਜੀ ਕਿਸੇ ਟਾਈਮ।
ਇੱਥੇ ਸਭ ਤੋਂ ਪਹਿਲਾਂ ਜਦੋਂ ਉਹਨਾਂ ਨੇ ਖੋਲੀ ਸੀਗੀ ਦੁਕਾਨ ਇੱਥੇ ਮੰਡੀ ਅਹਿਮਦਗੜ੍ਹ ਦੇ ਵਿੱਚ।
ਹਾਂ, ਸਭ ਤੋਂ ਪਹਿਲਾਂ, ਹਾਂ, ਜੀਤ ਬੂਟਾਂ ਵਾਲਾ ਤੇ ਸਰਵਣ ਬੂਟ, ਸਰਵਣ ਬੂਟ ਹਾਊਸ, ਸਰਵਣ ਬੂਟਾਂ ਵਾਲਾ ਬਹੁਤ ਹੀ ਜਾਣੀ ਮਸ਼ਹੂਰ ਹੁੰਦੇ ਸੀ।
ਅੱਛਾ ਜੀ,
ਐਂ ਕਹਿ ਲਓ ਵੀ ਬੂਟਾਂ ਦੀਆਂ ਦੁਕਾਨਾਂ ਦੋ ਹੀ ਹੁੰਦੀਆਂ ਸੀ।
ਅੱਛਾ ਜੀ, ਇੱਥੋਂ ਸ਼ੁਰੂਆਤ ਕੀਤੀ ਜੀ ਜੀਤ ਬੂਟ ਹਾਊਸ ਨੇ।
ਹਾਂ ਹਾਂ ਜੀ, ਹਾਂ, ਇੱਥੋਂ ਕੀਤੀ ਸੀ ਜੀ। ਉਹਨਾਂ ਦੇ ਡੈਡੀ ਹੁੰਦੇ ਸੀ ਇੱਥੇ, ਤੇ ਹਾਂ, ਜਿਵੇਂ ਅੱਜ ਮਤਲਬ ਉਹਨਾਂ ਦੇ ਬੱਚੇ ਨੇ ਨੌਜਵਾਨ, ਉਦਾਂ ਮੈਂ ਦੇਖਿਆ ਹੋਇਆ ਉਹਨਾਂ ਨੂੰ।
ਅੱਛਾ ਜੀ,
ਤੇ ਹਾਂ, ਤੇ ਮੈਂ ਜਦੋਂ ਤੁਹਾਨੂੰ ਹੋਰ ਵੀ ਦੱਸਦਾ, ਜਦੋਂ ਨਾ ਅਸੀਂ ਛੋਟੇ ਹੁੰਦੇ ਸੀ, ਉਹ ਡਰੈਸ ਵਾਲੇ ਕਾਲੇ ਬੂਟ ਲੈਣੇ ਹੁੰਦੇ ਸੀ, ਸਾਨੂੰ ਸਾਡੇ ਡੈਡੀ ਇੱਥੋਂ ਲੈ ਕੇ ਦਿੰਦੇ ਹੁੰਦੇ ਸੀ।
ਅੱਛਾ ਜੀ, ਹਾਂਜੀ। ਹਾਂ, ਸਕੂਲਾਂ ਵਾਲੀ ਯੂਨੀਫਾਰਮ ਨੂੰ ਕਿਹੜੀ ਪਾਉਂਦੇ ਹੁੰਦੇ ਸੀ ਨਾ ਜੀ।
ਹਾਂ, ਸਕੂਲਾਂ ਵਾਲੀ। ਹਾਂ ਹਾਂ ਹਾਂ।
ਤੇ ਆਹ ਹੁਣ ਆਪਣਾ ਕਿੰਨਵੀਂ ਰਹੇਗੀ?
ਹੁਣ ਆਹ ਤੁਹਾਨੂੰ ਇਹ ਆਪਾਂ ਚਾਰ ਦਿਖਾਤੇ ਤੁਹਾਨੂੰ, ਇਹ ਪੰਜਵਾਂ ਜੀ।
ਹਾਂਜੀ, ਚਾਰ, ਇਹ ਪੰਜਵਾਂ ਆ ਗਿਆ।
ਇਹ ਹੈਗਾ ਸਤਨਾਰਾਇਣ ਮੰਦਿਰ। ਇਹ ਤੇਰਾਂ ਪੰਥ ਭਵਨ ਹੈਗਾ, ਜੈ ਆਪਣੇ ਜੈ ਜੈਨ ਮੁਨੀ ਸਥਾਨਕ ਬਣਿਆ ਹੋਇਆ।
ਸੱਤ ਨਾਰਾਇਣ ਮੰਦਿਰ।
ਉਹ ਸਾਹਮਣੇ ਤੁਸੀਂ ਦੇਖੋ, ਉਹ ਜੈਨ ਮੁਨੀ ਸਥਾਨਕ ਤੁਹਾਨੂੰ ਦਿਸ ਰਿਹਾ ਹੋਣਾ, ਜ਼ੂਮ ਕਰਕੇ ਥੋੜਾ ਦਿਖਾਉਣੇ।
ਹਾਂਜੀ ਹਾਂਜੀ। ਕਮਲ ਜੀ, ਛੋਟੇ ਹਿਸਾਬ ਨਾਲ ਇਹ ਮੰਦਿਰ ਨੂੰ ਕਿੰਨਾ ਕੁ ਸਮਾਂ ਹੋਊ? ਅੱਜ ਕਿਵੇਂ ਤਸਵੀਰਾਂ 'ਚ ਆਪਾਂ ਨੂੰ ਤਾਂ ਚਲੋ ਤਸਵੀਰਾਂ 'ਚ ਥੋੜਾ ਜਿਹਾ ਘੱਟ ਦੀਂਦਾ, ਉਹ ਆਪਾਂ ਨੂੰ ਸਰੇਆਮ ਦੀਂਦਾ।
ਹਾਂ ਹਾਂ, ਇਹ ਤਾਂ ਜੀ ਜਿਵੇਂ ਹੁਣ ਉਹ ਤੁਹਾਨੂੰ ਦੁਕਾਨ ਦੱਸਤੀ ਉਹਨਾਂ ਨੇ ਵੀ ਉੱਨੀ ਸੌ ਉਨਤਾਲੀ ਦੀ ਆ, ਮੈਂ ਕਹਿੰਦਾ ਉਸ ਤੋਂ ਵੀ ਪਹਿਲਾਂ ਦੀਆਂ।
ਕਿੰਨਾ ਕੁ ਪੁਰਾਣਾ ਉਹ, ਕਿੰਨੇ ਕੁ ਸਮੇਂ ਤੱਕ?
ਇਹ ਤਾਂ ਸੌ ਸਾਲ, ਇਸ ਹਿਸਾਬ ਨਾਲ ਸੌ ਸਾਲ ਪੁਰਾਣਾ ਹੋਊਗਾ ਜੀ।
ਅੱਛਾ ਜੀ, ਅੱਜ ਵੀ ਮੰਦਿਰ ਦੇ ਵਿੱਚ ਕਿੰਨਾ ਹਨਾ ਉਵੇਂ ਹੀ ਇੱਟ ਖੜੀ ਆ, ਉਵੇਂ ਹੀ ਸਾਰਾ ਕੁਛ ਖੜਾ।
ਬਸ ਜੀ, ਉਹ ਬਹੁਤ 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 ਹੀ ਵਧੀਆ। ਅੱਛਾ, ਇੱਕ ਹੋਰ ਤੁਹਾਨੂੰ ਮੈਂ ਦਿਖਾਉਣਾ ਗੱਲ।
ਹਾਂਜੀ
ਅਹਿਮਦਗੜ੍ਹ ਸ਼ਹਿਰ ਦੇ ਵਿੱਚ ਜਿਵੇਂ ਬੂਟਾਂ ਦੀਆਂ ਦੁਕਾਨਾਂ ਦੋ ਹੁੰਦੀਆਂ ਸੀਗੀਆਂ ਮਸ਼ਹੂਰ, ਉਵੇਂ ਨਾ ਇੱਕ ਆਹ ਦੁਕਾਨ ਆ, ਇਹ ਹੈਗੀ ਅਮੀਰ ਚੰਦ ਮਾਸਟਰ ਦੀ ਦੁਕਾਨ।
ਹਾਂਜੀ।
ਅਮੀਰ ਚੰਦ ਮਾਸਟਰ ਜੀ।
ਹਾਂ, ਮਾਸਟਰ ਮੀਰ ਚੰਦ ਜੀ ਦੀ ਦੁਕਾਨ ਆ ਇਹ। ਇਹ ਵੀ ਬਹੁਤ ਮਸ਼ਹੂਰ ਦੁਕਾਨ ਸੀਗੀ ਇੱਕ ਇਹ।
ਹਾਂਜੀ।
ਤੇ ਇੱਕ ਜਿਹੜੀਆਂ ਹੈਗੀਆਂ ਦੁਕਾਨਾਂ ਦੋ ਹੀ ਹੁੰਦੀਆਂ ਸੀਗੀਆਂ ਇੱਥੇ ਬਾਜ਼ਾਰ ਦੇ ਵਿੱਚ।
ਹਾਂਜੀ।
ਇੱਕ ਉਹ ਜੈਨ ਬੁੱਕ ਹਾਊਸ, ਜੇ ਤੁਸੀਂ ਦੇਖਦੇ ਹੋਵੋਗੇ, ਉਹ ਜੈਨ ਕਿਤਾਬਾਂ ਵਾਲਾ।
ਵੀ ਜਿ- ਜਿਵੇਂ ਕਿਵੇਂ ਸ- ਕਹਿ ਸਕਦੇ ਆ ਵੀ ਮੰਡੀ ਅਹਿਮਦਗੜ੍ਹ ਵਿੱਚ ਜਿੰਨਿਆਂ ਦੇ ਵੀ ਅੱਜ ਨਾਂ ਨੇਗੇ, ਉਹ ਇਸ ਜਗ੍ਹਾ ਤੋਂ ਹੀ ਉੱਠੇ ਹੋਏ ਨੇਗੇ ਨਾਂ।
ਹਾਂ ਹਾਂ ਹਾਂ, ਇਹ ਬਿਲਕੁਲ ਇੱਥੋਂ ਹੀ ਉੱਠੇ ਨੇ। ਜਿੰਨੇ ਵੀ ਪੜ੍ਹ ਕੇ ਗਏ ਹੋਣਗੇ, ਵੱਡੇ ਅਫਸਰ ਲੱਗੇ ਹੋਏ ਨੇ, ਰਿਟਾਇਰ ਹੋ ਗਏ ਹੁਣ, ਉਹ ਇੱਥੋਂ ਕਿਤਾਬਾਂ ਕਾਪੀਆਂ ਇੱਥੋਂ ਹੀ ਲੈ ਕੇ ਪੜ੍ਹੇ ਨੇ, ਬਿਲਕੁਲ ਇੱਥੋਂ ਪੜ੍ਹੇ ਨੇ।
ਹਾਂਜੀ। ਇੱਥੋਂ ਹੀ ਲੈ ਕੇ ਪੜ੍ਹੇ ਨੇਗੇ।
ਹੁਣ ਤੁਹਾਨੂੰ ਮੈਂ ਦਿਖਾਉਣੇ ਆ ਛੇਵਾਂ ਬਾਜ਼ਾਰ।
ਹਾਂਜੀ।
ਇਹ ਹੈਗਾ ਛੇਵਾਂ ਬਾਜ਼ਾਰ। ਇਹ ਵੀ ਇਹ ਵੀ ਸਤਨਾਰਾਇਣ ਮੰਦਿਰ।
ਇਹ ਕਿੱਥੇ ਨੂੰ ਜਾਂਦੀ ਹੋਊ ਸੜਕ ਜੀ?
ਇਹ ਦੇਖੋ, ਸਤਨਾਰਾਇਣ ਮੰਦਿਰ ਦੇ ਵਿੱਚੋਂ ਦੀ ਐ ਮਤਲਬ ਮਿਲਦਾ ਹੈਗਾ।
ਅੱਛਾ ਜੀ।
ਤੇ ਸਤਨਾਰਾਇਣ ਦੇ ਉਧਰੋਂ ਜੇ ਆਪਾਂ ਨਿਕਲੀਏ ਵਿੱਚ ਦੀ ਮੰਦਿਰ ਦੇ ਇੱਧਰ ਆ ਜਾਂਦੇ ਆ।
ਹਾਂਜੀ।
ਤੇ ਇੱਧਰਲੇ ਲੋਕ ਵਾਲੇ ਵੀ ਇਹ ਗੇਟ ਲੱਗਿਆ ਹੋਇਆ ਤੇ ਉਧਰਲੇ ਲੋਕ ਵਾਲੇ ਉਧਰਲੇ ਗੇਟ ਵਿੱਚ ਦੀ ਆ ਜਾਂਦੇ ਨੇ ਮੱਥਾ ਟੇਕਣ।
ਕਮਲ ਜੀ, ਇੱਕ ਹੋਰ ਗੱਲ ਕਹਿ ਸਕਦਾ ਆਪਾਂ, ਕਿੰਨੀਆਂ ਸੜਕਾਂ ਦਿਖਾਈਆਂ ਨੇ, ਇਹ ਘੁੰਮ ਕੇ ਹੀ ਉੱਥੇ ਹੀ ਫੇਰ ਆ ਜਾਂਦੀਆਂ ਨੇ। ਕੀ ਭੁੱਲ ਭੁਲਈਆ ਪਾਇਆ ਹੋਇਆ ਇਹਦਾ ਦੱਸੋ ਸਾਨੂੰ।
ਹਾਂ ਹਾਂ, ਇਹ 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 ਜਿਹੜੀ ਹੈਗੀ ਆ ਨਾ, ਇਹ ਤਾਂ ਹੀ ਤਾਂ ਤੁਹਾਨੂੰ ਦੱਸਦਾ ਵੀ ਇਹਦੀ ਖਾਸੀਅਤ ਇਹੀ ਆ ਵੀ ਇਹ ਉਸ ਟਾਈਮ ਜਿਹੜੀ ਡਿਜ਼ਾਈਨਿੰਗ ਇਹਦੀ ਇੰਨੀ ਕੁ ਵਧੀਆ ਕੀਤੀ ਸੀ ਵੀ ਲੋਕਾਂ ਨੂੰ ਨਾ ਮਤਲਬ ਜਿਹੜੀ ਦਿੱਕਤ ਨਾ ਆਵੇ, ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋਵੇ।
ਅੱਛਾ ਜੀ।
ਇਹਨੂੰ ਸ਼ਾਰਟ ਕੀਤਾ। ਦੇਖੋ, ਆਹ ਸੈਂਟਰ ਦੇ ਵਿੱਚ ਆ ਗੋਲਾ ਜਿਹੜਾ, ਜੇ ਹੁਣ ਇਹਨੂੰ ਇੰਨੀ ਜਗ੍ਹਾ ਛੱਡ ਦਿੰਦੇ, ਇਹ ਆਹ ਜਿਹੜਾ ਗੋਲਾ ਘੁੰਮਦਾ ਮਾਸਟਰੀ ਦੇ ਐ, ਜੇ ਇਹਨੂੰ ਐ ਛੱਡ ਦਿੰਦੇ ਤਾਂ ਇਹ ਬਹੁਤ ਖੁੱਲੀ ਹੋਣੀ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਦੇਖੋ ਪ੍ਰੋਪਰ ਤਰੀਕੇ ਦੇ ਨਾਲ ਡਿਜ਼ਾਈਨਿੰਗ ਕਰਤੀ ਵੀ ਲੋਕਾਂ ਨੂੰ ਘਰ ਵੀ ਵਧੀਆ ਮਿਲ ਗਏ। ਜੇ ਆਪਾਂ ਹੁਣ ਗੱਲ ਕਰੀਏ ਤਾਂ ਚਾਲੀ ਫੁੱਟ ਪੰਤਾਲੀ ਫੁੱਟ ਤਕਰੀਬਨ ਲੰਬਾ, ਲੋਕਾਂ ਦੇ ਲੰਬੇ ਘਰ ਬਣ ਗਏ, ਇੱਧਰ ਦੁਕਾਨਾਂ।
ਇਹ ਲੰਬਾ। ਹਾਂ ਜੀ, ਦੁਕਾਨ। ਉਹ ਸਮੇਂ ਦੇ ਵਿੱਚ ਆਰ ਜੀ ਐਟਨ ਇੰਜੀਨੀਅਰ ਦਾ ਦਿਮਾਗ ਕਿੰਨਾ ਹੋਊਗਾ, ਕਿੰਨਾ ਨੇ ਇੰਨਾ ਸੋਚਿਆ, ਹੈਨਾ ਜੀ?
ਹਾਂ, ਪਰ ਇਹੀ ਤਾਂ ਗੱਲ ਸੋਚਣ ਵਾਲੀ ਹੈ ਜੀ। ਹਾਂ, ਆਪਾਂ ਤੁਹਾਨੂੰ ਛੇ ਦਿਖਾਤੀਆਂ ਆ, ਹੁਣ ਤੁਹਾਨੂੰ ਸੱਤਵੀਂ ਦਿਖਾਉਣਾ।
ਹਾਂਜੀ।
ਇੱਕ ਤੁਹਾਨੂੰ ਆਹ ਦਿਖਾਉਣੇ, ਆ ਜਾਓ ਫਿਰ ਉਹਨੂੰ ਹੋਰ ਚੀਜ਼ ਮੈਂ ਦਿਖਾਉਣਾ ਬੜੀ ਵਧੀਆ।
ਹਾਂਜੀ।
ਹੋਰ ਜੀ ਠੀਕ ਹੋ ਜਨਾਬ? ਆ ਜਾਓ ਗੁਰਮੁਖ ਜੀ, ਆਓ ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ। ਇਹ ਤੁਹਾਨੂੰ ਬਹੁਤ ਵੱਡੀ ਗੱਲ ਹੈ ਵੀ।
ਹਾਂਜੀ। ਹਾਂਜੀ।
ਆ ਦੇਖੋ, ਆਹ ਤੁਹਾਨੂੰ ਜਿਹੜੀ ਜੈਨ ਪਹਿਲਾਂ ਅਮੀਰ ਚੰਦ ਮਾਸਟਰ ਦੀ, ਇਹ ਜੈਨ ਬੁੱਕ ਦੀ।
ਹਾਂ, ਜੈਨ।
ਹਾਂ, ਜੈਨ ਬੁੱਕ ਦੀ ਦੁਕਾਨ ਥੋੜੀ ਉਦੋਂ ਜ਼ਿਆਦਾ ਚੱਲਦੀ ਸੀ।
ਅੱਛਾ ਜੀ।
ਮੇਰੇ ਡੈਡੀ ਟੀਚਰ ਹੁੰਦੇ ਸੀਗੇ ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ। ਅੱਜ ਮੇਰੀ ਸੱਠ ਸਾਲ ਤੋਂ ਉੱਤੇ ਉਮਰ ਹੋ ਗਈ।
ਅੱਛਾ ਜੀ।
ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਨਾ, ਮੈਂ ਇੱਥੋਂ ਮੇਰੇ ਡੈਡੀ ਮੈਨੂੰ ਕਿਤਾਬਾਂ ਲੈ ਕੇ ਦਿੰਦੇ ਉਦੋਂ।
ਇਹਨਾਂ ਦੀ ਵੀ ਉਨੀ ਪੁਰਾਣੀ ਦੁਕਾਨ।
ਇਹਨਾਂ ਕੋਲੇ ਇੰਨਾ ਰਸ਼ ਹੁੰਦਾ ਸੀਗਾ, ਮਤਲਬ ਜਦੋਂ ਮਤਲਬ ਪੇਪਰ ਵਗੈਰਾ ਹੋ ਜਾਂਦੇ ਸੀ ਤਾਂ ਉਦੋਂ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ।
ਹਾਂਜੀ।
ਇਹਨਾਂ ਕੋਲ ਸੈੱਟ ਬਣਾਏ ਹੁੰਦੇ ਸੀ ਵੀ ਮੈਨੂੰ ਕਾਪੀਆਂ ਦੇ ਦਿਓ, ਮੇਰੇ ਪੰਜਵੀਂ ਦੀਆਂ, ਦੂਜੀ ਦੀਆਂ, ਫਲਾਨਾ ਟਿਮਕਾ, ਮੈਂ ਹੁੰਦਾ ਸੀਗਾ।
ਮੈਨੂੰ ਦੇ। ਹਾਂ। ਅੱਛਾ ਜੀ, ਕਰੀਏ ਦੋ ਮਿੰਟ ਗੱਲ।
ਹਾਂ ਹਾਂ, ਕਰਦੇ ਆ। ਮੈਂ ਤੁਹਾਨੂੰ ਇੱਕ ਪਹਿਲਾਂ ਆਹ ਦਿਖਾਉਣਾ, ਆਹ ਵੀ ਦਿਖਾਉਣਾ, ਆਹ ਮਦਨ ਸਟੂਡੀਓ।
ਹਾਂਜੀ। ਮਦਨ ਸਟੂਡੀਓ।
ਤੁਸੀਂ ਇੱਕ ਸੁਣਿਆ ਨਾ ਮਦਨ ਸਟੂਡੀਓ ਦਾ?
ਹਾਂਜੀ, ਸੁਣਿਆ ਬਹੁਤ ਹੈਗਾ ਇਹ।
ਹਾਂ, ਇਹ ਮਦਨ ਸਟੂਡੀਓ ਦੀ ਦੁਕਾਨ ਆ ਇਹ।
ਹਾਂਜੀ।
ਇਹ ਇਹਨਾਂ ਦੀ ਵੀ ਮੇਰਾ ਖਿਆਲ ਹੈ ਤੀਜੀ ਪੀੜ੍ਹੀ ਸ਼ਾਇਦ ਹੁਣ ਜਿਹੜਾ ਕੰਮ ਕਰਦੀ ਆ।
ਇਹ ਮਦਨ ਸਟੂਡੀਓ ਦੀ ਜੀ।
ਹਾਂਜੀ ਹਾਂ, ਇਹ ਮਦਨ ਸਟੂਡੀਓ ਨੇ ਸਾਡੇ ਅਹਿਮਦਗੜ੍ਹ ਸ਼ਹਿਰ ਦੇ।
ਹਾਂਜੀ।
ਇਹ ਵੀ ਇੱਕ ਯਾਨੀ ਨੌ
ਕਿੰਨਾ ਕੁ ਕਹਿ ਸਕਦੇ ਆ ਪੁਰਾਣਾ, ਇਹ ਪੁਰਾਣਾ ਕਿੰਨਾ?
ਇਹ ਪੁਰਾਣਾ। ਆ ਗਏ ਬਾਊ ਜੀ, ਕਰੋ ਗੱਲ।
ਅੱਛਾ ਜੀ।
ਆ ਜਾਓ ਬਾਊ ਜੀ, ਕੀ ਹਾਲ ਆ? ਇਹ ਨੇ ਜੀ ਸਾਡੇ ਮਦਨ ਸਟੂਡੀਓ ਦੁਕਾਨ ਦੇ ਮਾਲਕ, ਇਹਨਾਂ ਦੇ ਨਾਲ ਗੱਲ ਕਰਦੇ ਆ। ਆਹ ਦੇਖੋ ਜੀ, ਹੁਣ ਤਾਂ ਦੁਕਾਨ ਇਹਨਾਂ ਨੇ ਹੋਰ ਵੀ ਬਹੁਤ ਵਧੀਆ ਬਣਾਤੀ ਹੈਗੀ ਆ। ਤੇ ਬਾਊ ਜੀ, ਕਿੰਨੀ ਕੁ ਪੁਰਾਣੀ ਦੁਕਾਨ ਆ ਜੀ ਆਪਣੀ ਇਹ?
ਸੰਨ ਉੱਨੀ ਸੌ ਬਿਆਲੀ ਤੋਂ ਸ਼ੁਰੂ ਹੈ।
ਉੱਨੀ ਸੌ ਪੰਜਾਹ।
ਲੈ ਦੇਖੋ ਜੀ,
ਕਿੰਨਵੀਂ ਪੀੜ੍ਹੀ ਆ ਜੀ ਇਹ ਆਪਣੀ ਦੁਕਾਨ ਦੇ ਉੱਤੇ?
ਹੈ।
ਕਿੰਨਵੀਂ ਪੀੜ੍ਹੀ ਸ਼ੁਰੂ ਕਰਨ ਲੱਗੀ ਆਪਣਾ ਮਾਧਵ? ਕਿੰਨਵੀਂ ਪੀੜ੍ਹੀ ਆ?
ਚੌਥੀ ਪੀੜ੍ਹੀ ਹੈ।
ਚੌਥੀ।
ਚੌਥੀ ਪੀੜ੍ਹੀ।
ਗਾਂਧੀ ਚੌਂਕ ਦੇ ਵਿੱਚ ਚੌਥੀ ਚੌਥੀ ਪੰਜਵੀਂ ਪੰਜਵੀਂ ਪੀੜ੍ਹੀ।
ਪੰਜਵੀਂ ਪੰਜਵੀਂ
ਅਹਿਮਦਗੜ੍ਹ ਦੇ ਵਿੱਚ ਪਹਿਲੀ ਦੁਕਾਨ ਹੈ, ਪਹਿਲੀ ਦੁਕਾਨ ਇੱਥੇ ਸਟਾਰਟ ਹੋਈ।
ਹਾਂ, ਸਟੂਡੀਓ ਦੀ।
ਹਾਂ, ਮਦਨ ਸਟੂਡੀਓ ਪਹਿਲੀ ਦੁਕਾਨ ਹੈ।
ਹਾਂ ਜੀ, ਮਦਨ ਸਟੂਡੀਓ ਦੀ ਪਹਿਲੀ ਦੁਕਾਨ ਸੀ ਹਨਾ, ਹੋਰ ਤਾਂ ਕੋਈ ਦੁਕਾਨ ਨਹੀਂ ਹੁੰਦੀ ਸੀ ਤੁਹਾਡੇ?
ਯਾਨੀ ਕਿ ਥੋਤੋਂ ਸਿੱਖ ਗਈ ਗਾਹਾਂ ਦੁਕਾਨਦਾਰਾਂ ਨੇ ਦੁਕਾਨਾਂ ਕੀਤੀਆਂ ਨੇ, ਹਨਾ?
ਵਾਹ ਵਾਹ।
ਹਾਂਜੀ ਹਾਂਜੀ।
ਦੇਖ ਲਓ ਕਿੰਨੀ ਚੜ੍ਹਾਈ ਸੀ ਉਹਦੇ ਵਿੱਚ।
ਤਾਂ ਦੇਖ ਇਹਨਾਂ ਦੇ ਪਤਾ ਨਹੀਂ,
ਸਾਡੇ ਪਿਤਾ ਜੀ ਦੀ ਫੋਟੋ ਹੈ,
ਪਹਿਲੇ। ਹਾਂ, ਉਹ
ਆਹ
ਅੱਛਾ ਜੀ,
ਇਹਨਾਂ ਨੇ ਸ਼ੁਰੂ ਕੀਤੀ ਹੈ।
ਦੇਖੋ, ਹਾਂ ਹਾਂ ਆ
ਅੱਛਾ ਜੀ,
ਆਪਣੇ ਉਸਤਾਦ ਜੀ ਨੇ ਸਾਰੀ ਅਹਿਮਦਗੜ੍ਹ ਕੀ ਜਗਰਾਵਾਂ ਦੇ ਬੰਦੇ ਵੀ ਕੰਮ ਸਿੱਖ ਕੇ ਗਏ ਨੇ ਇੱਥੋਂ,
ਇੱਥੋਂ ਸਿੱਖ ਕੇ ਗਏ ਨੇਗੇ ਜੀ।
ਹਾਂ, ਇਹ ਗੱਲ ਇਹ ਗੱਲ ਬਿਲਕੁਲ ਠੀਕ ਆ
ਮੇਰੇ ਕੋਲ ਦੇ ਵੀ
ਹਾਂਜੀ,
ਗੁਰਮੁਖ ਜੀ, ਜਿੰਨੇ ਵੀ ਬੰਦੇ ਆਲੇ ਦੁਆਲੇ ਕੰਮ ਕਰਦੇ ਨੇ ਦੂਰ ਤੱਕ, ਇਹਨਾਂ ਦੇ ਚੇਲੇ ਪਾਲ ਗਏ।
ਸਭ ਚੇਲੇ ਨੇ। ਹਾਂ,
ਚੇਲੇ ਹੀ ਨੇਗੇ, ਦੁਕਾਨ ਹੀ ਇੱਕ ਹੀ ਸੀਗਾ।
ਮੰਡੀ ਅਹਿਮਦਗੜ੍ਹ 'ਚ ਦੁਕਾਨ ਇੱਕੋ ਸੀ, ਇੱਥੇ ਧੱਕਾ ਪੈਂਦਾ ਸੀ ਉਦੋਂ, ਪੁਰਾਣੀਆਂ ਰੀਲਾਂ ਚੱਲਦੀਆਂ ਹੁੰਦੀਆਂ ਸੀਗੀਆਂ, ਉਹ ਪੁਰਾਣੀਆਂ ਰੀਲਾਂ ਹੁੰਦੀਆਂ ਸੀ ਜਿਹੜੀਆਂ ਕੈਸਟਾਂ।
ਬਹੁਤ ਵਧੀਆ। ਹੁਣ ਤਾਂ ਇੱਕ ਮੈਂ ਬੋਲਾਂ, ਹੁਣ ਤਾਂ ਡਾਰਕ ਰੂਮ ਹੁਣ ਸਮਾਪਤ ਵੀ ਹੋ ਗਏ ਬਣ ਕੇ।
ਹਾਂਜੀ ਹਾਂਜੀ
ਜਦ ਇਹ ਅਸੀਂ ਨਿੱਕੇ ਨਿੱਕੇ ਸੀਗੇ ਬੱਚੇ ਤੇਰਾਂ ਚੌਦਾਂ ਸਾਲ ਦੇ, ਇਹ ਮੈਂ ਭਰਾ ਜੀ ਨੂੰ ਉੱਥੇ ਦੇਖਿਆ ਫੋਟੋ ਖਿੱਚ ਕੇ, ਜਦ ਡਾਰਕ ਰੂਮ ਤੇ ਨਹੀਂ ਸੀ ਬਣਦੀ, ਪੇਪਰ ਇੱਕ ਨੂੰ ਰੱਖਣਾ ਐਂ ਕਰਨਾ।
ਹਾਂਜੀ,
ਮੈਂ ਕਹਿੰਦੀ ਕੀ ਕਰਦੇ ਜੀ? ਕਹਿੰਦੇ ਗਿਣਤੀ ਗਿਣਦੀ ਹੈ, ਜਦੀ ਫੋਟੋ ਛਪ ਜਾਣੀ ਸੂਰਜ ਦੀ ਲਾਈਟ ਦੇ ਨਾਲ।
ਕਿਉਂ
ਸੂਰਜ ਦੀ ਲਾਈਟ ਦੇ ਨਾਲ।
ਹਾਂ, ਇੱਕ ਨਹੀਂ ਦੇਖਿਆ ਸੀ, ਮੇਰੀ ਵੀ ਤਿਹੱਤਰ ਚੌਹੱਤਰ ਸਾਲ ਦੀ ਉਮਰ ਹੈ ਕੰਮ ਦੀ।
ਐ ਆ ਦੇਖ ਲੈ ਗੁਰਮੁਖ, ਇਹ ਆ ਅਹਿਮਦਗੜ੍ਹ ਦੇ ਚੌਂਕ ਇਸ ਬਾਜ਼ਾਰ ਦੀ ਖਾਸੀਅਤ
ਹਾਂ, ਇੱਕ ਨੂੰ ਫੋਟੋ ਅਸੀਂ ਦੇਖਿਆ ਸੀ ਕਿ ਕੀ ਕਰਦੇ ਹੋ?
ਪਚਵੰਜਾ ਛਪੰਜਾ ਚ ਤਾਂ ਲਾਈਟ ਆਈ ਹੈ,
ਕਹਿੰਦੇ ਲਾਈਟ ਲਗਾਉਂਦੇ ਆ।
ਹੈ ਜੀ।
ਪਚਵੰਜਾ ਛਪੰਜਾ ਚ ਲਾਈਟ ਆਈ ਸੀ।
ਇੱਥੇ ਬਵੰਜਾ ਚ ਆਈ ਹੈ ਲਾਈਟ, ਬਵੰਜਾ ਚ, ਬਵੰਜਾ ਚ।
ਹਾਂ
ਹਾਂਜੀ ਹਾਂਜੀ
ਉਹ ਤੋਂ ਪਹਿਲਾਂ ਦੀ ਦੁਕਾਨ ਆ ਜੀ ਤੁਹਾਡੀ।
ਤੁਸੀਂ
ਹਾਂਜੀ ਹਾਂਜੀ।
ਹਾਂ
ਫਿਰ ਪਹਿਲਾਂ ਕ- ਕਿਹੜੇ ਹਿਸਾਬ ਨਾਲ ਫੋਟੋ ਖਿੱਚਦੇ ਸੀਗੇ?
ਹਾਂ ਦੇ ਹਾਂ ਤੇ
ਲਾਈਟ ਮਾਰ ਕੇ ਕੋਈ ਹਨੇਰੇ 'ਚ ਆ ਗਿਆ ਤੁਹਾਡੇ ਕੋਲ?
ਉਧਰੋਂ ਸੂਰਜ ਚਮਕਦਾ ਸ਼ੀਸ਼ੇ ਤੇ ਪੈਂਦਾ ਸੀ,
ਇੱਥੇ ਅਸੀਂ ਕੰਮ ਵੀ ਇੱਥੇ ਖੜੇ ਸੀਗੇ, ਇਹਨਾਂ ਨੂੰ ਸ਼ੀਸ਼ੇ ਉੱਤੇ
ਅੱਛਾ,
ਸ਼ੀਸ਼ੇ
ਰੱਖਣਾ
ਸੂਰਜ ਸ਼ੀਸ਼ੇ ਤੇ।
ਸ਼ੀਸ਼ੇ ਦੀ ਲਾਈਟ ਉਰੇ ਡਾਰਕ ਰੂਮ ਚ।
ਤੇ ਜਾਂਦੇ
ਅੱਛਾ ਬਾਊ ਜੀ, ਤੁਸੀਂ ਉਹ ਕੈਮਰੇ ਵੀ ਵਰਤੇ ਨੇ, ਉਹ ਕੱਪੜਾ ਜਿਹਾ ਸਿਰ ਤੇ ਸਿੱਟ ਕੇ
ਉਹ ਵੀ।
ਹਾਂਜੀ ਹਾਂਜੀ
ਹਨਾ,
ਹਾਂ ਆਹੋ,
ਹਾਂਜੀ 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 ਹਾਂਜੀ।
ਉਹੀ?
ਉਹਨਾਂ ਦਾ ਕਰਕੇ
ਉਹਦੇ ਨਾਲ ਗਰੁੱਪ ਫੋਟੋ ਖਿੱਚਣ ਜਾਂਦੇ ਸੀ, ਸਟੂਡੀਓ 'ਚ ਵੀ ਲੱਗਿਆ ਸੀ।
ਉਹ ਗਰੁੱਪ ਉਹਨਾਂ ਵਾਸਤੇ ਸੀ।
ਹਾਂ
ਬੜੇ ਬੜੇ ਨੈਗੇਟਿਵ ਹੁੰਦੇ ਸੀ,
ਦੇ ਦਸ ਵੀ ਆਪਣੇ ਗਰੁੱਪ ਉਹਦੇ ਵਾਸਤੇ।
ਹਾਂ, ਸਹੀ ਗੱਲ, ਸਹੀ ਗੱਲ ਹੈ।
ਬੜੇ ਬੜੇ ਨੈਗੇਟਿਵ ਹੁੰਦੇ ਸੀ।
ਹਾਂ ਹਨਾ, ਬਹੁਤ ਹੀ ਦੇਖੋ ਗੁਰਮੁਖ ਜੀ, ਉੱਨੀ ਸੌ ਕਿਹੜੀ ਥਾਂ ਕਹਿੰਦੇ ਸੀ ਦੁਕਾਨ?
ਹਾਂ, ਬਿਆਲੀ ਜੀ।
ਬਿਆਲੀ।
ਲਓ ਜੀ, ਇਹ ਬਿਆਲੀ ਦੀ ਦੁਕਾਨ ਆ ਜੀ, ਮਦਰ ਸਟੂਡੀਓ ਅਹਿਮਦਗੜ੍ਹ ਦੀ, ਗਾਂਧੀ ਚੌਂਕ ਦੇ ਵਿੱਚ।
ਮੇਰਾ ਵੀ ਕਰਦਾ ਕੋਈ ਚੱਕ ਨਹੀਂ,
ਹਾਂਜੀ ਹਾਂਜੀ।
ਇਹ ਜਿਹੜੀ ਇਹ ਹੈ
ਫੋਟੋ ਵੀ ਲਾ ਲੈਣੀ ਸੀ ਮੇਰੀ ਵੀ ਨਾਲ।
ਦੇਖੋ ਤੁਸੀਂ ਕਮਲ ਕਮਲ ਜੀ, ਆਪਾਂ ਖਾਸੀਅਤ ਗੱਲ ਇਹ ਕਰ ਸਕਦੇ ਆ ਵੀ ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਤਾਂ ਕੋਈ ਖਤੱਲੇ ਨਹੀਂ ਹੈਗਾ ਇਹ ਦੁਕਾਨਾਂ ਦੇ, ਹਨਾ?
ਲੱਗੀ ਹੋਈ ਆ ਜੀ, ਲੱਗੀ ਹੋਈ ਆ ਤੁਹਾਡੀ ਫੋਟੋ। ਇਹ ਸਾਡੇ ਮੈਂ ਤੁਹਾਨੂੰ ਦੱਸਦਾ ਕਿ ਇਹ ਇਹ ਤੁਹਾਨੂੰ ਹੋਰ ਦੱਸਦਾ ਗੁਰਮੁਖ ਜੀ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਨਾ ਜਿਹੜੀ ਹੁਣ ਆਪਾਂ ਪਿੱਛੋਂ ਆਏ ਆ, ਪਹਿਲਾਂ ਪੁਲ ਤੋਂ ਉੱਤਰ ਕੇ ਆਏ ਆ, ਉਹਨੂੰ ਬਾਹਰਲੀ ਮੰਡੀ ਕਹਿੰਦੇ ਨੇ, ਇਹਨੂੰ ਅੰਦਰਲੀ ਮੰਡੀ ਕਹਿੰਦੇ ਨੇ।
ਹਾਂਜੀ ਹਾਂਜੀ। ਪਹਿਲਾਂ ਮੇਨ ਬਾਜ਼ਾਰ ਕਹਿ ਸਕਦੇ ਆ ਵੀ ਇਹ ਹੁੰਦਾ ਸੀਗਾ।
ਨਾ ਜੀ, ਬਸ ਅੰਦਰਲੀ ਹੁੰਦੀ ਮੰਡੀ ਇਹੀ ਹੁੰਦੀ ਸੀ, ਉਹ ਹੁੰਦੀ ਨਹੀਂ ਸੀ, ਉੱਥੇ ਤਾਂ ਕੁਝ ਨਹੀਂ ਹੁੰਦਾ ਸੀ।
ਅੱਛਾ ਜੀ,
ਜਦੋਂ ਰੇਲਵੇ ਸਟੇਸ਼ਨ ਤੋਂ ਲੋਕ ਤੁਰ ਕੇ ਆਉਂਦੇ ਰਹੇ ਨੇ ਤਾਂ ਐ ਸਮਝ ਲਓ ਵੀ ਖੇਤ ਹੁੰਦੇ ਸੀ ਆਲੇ ਦੁਆਲੇ।
ਅੱਛਾ ਜੀ, ਹਾਂਜੀ, ਅੱਛਾ ਜੀ।
ਜਿਹੜੀਆਂ ਆਪਾਂ ਦੁਕਾਨਾਂ ਹੁਣ ਐਡਿਆਂ ਰੌਣਕਾਂ ਦਿਖਾਤੀਆਂ, ਉਦੋਂ ਬਾਜ਼ਾਰਾਂ ਦੇ ਵਿੱਚ ਰੌਣਕ ਨਹੀਂ ਹੁੰਦੀ ਸੀ, ਉਦੋਂ ਤਾਂ ਖੇਤ ਹੁੰਦੇ ਸੀ।
ਹੂੰ,
ਮੇਰੇ ਡੈਡੀ ਹੋਣੀ ਟ੍ਰੇਨ ਉੱਤਰ ਕੇ ਤੁਰ ਕੇ ਆਉਂਦੇ ਹੁੰਦੇ ਸੀ, ਇਹੀ ਹੁੰਦੀ ਸੀ ਕੱਲੀ ਮੰਡੀ।
ਖੇਤ ਤੁਰ ਕੇ ਆਉਂਦੇ ਹੁੰਦੇ ਸੀ ਲਵੇ।
ਇਹਨੂੰ ਪੁਰਾਣੀ ਮੰਡੀ ਕਹਿੰਦੇ ਨੇ, ਉਹ ਨਵੀਂ ਮੰਡੀ ਵੀ ਬਾਅਦ ਦੇ ਵਿੱਚ ਬਣੀ ਆ, ਤਾਂ ਇਹੀ ਅਸਲੀ ਪੁਰਾਣੀ ਮੰਡੀ, ਇਹੀ ਇਹਦੀ ਖਾਸੀਅਤ ਆ।
ਅੱਛਾ ਜੀ, ਉਹ ਨਵੀਂ ਮੰਡੀ ਉਹ ਬਾਅਦ ਦੇ ਵਿੱਚ ਬਣੀ ਆ। ਹੂੰ,
ਤੁਸੀਂ ਦੇਖੋ, ਅੱਛਾ ਇੱਕ ਇਹ ਦੇਖੋ ਵੀ ਤੁਸੀਂ ਉਧਰ ਵੀ ਦੇਖੇ, ਇੱਧਰ ਵੀ, ਇੱਧਰ ਤੁਸੀਂ ਐਂ ਕਰੋ ਦਸ ਵਜੇ ਆ ਜਾਓ ਰਾਤ ਨੂੰ, ਐਂ ਰੌਣਕ ਮਿਲੂ ਹਨਾ।
ਐਂ ਰੌਣਕ ਮਿਲੂ। ਅਸੀਂ ਜਦੋਂ ਆਉਣੇ ਹੁੰਦੇ ਆ, ਕਈ ਵਾਰ ਆਉਣਾ ਪੈ ਜਾਂਦਾ ਨਾ ਇੱਥੇ, ਤਾਂ ਰੌਣਕ ਇੱਥੇ ਬਿਲਕੁਲ ਨਹੀਂ ਘਟਦੀ, ਇੰਨੀ ਰੌਣਕ ਹੁੰਦੀ ਆ ਤਕਰੀਬਨ ਆਪਾਂ ਕਹਿ ਸਕਦੇ ਆ ਕਿ ਇਹ ਕੌਣਗੇ।
ਹਾਂ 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 ਹਾਂਜੀ ਗੋਰਾ ਲਾਲ ਜੀ ਠੀਕ ਹੋ? ਇਹ ਹਾਂਜੀ ਗੋਰਾ ਗੋਰਾ ਲਾਲ ਜੀ, ਆਪਾਂ ਨਾ ਗੋਰਾ ਲਾਲ ਨਿੰਦਰ ਜੀ, ਨਿੰਦਰ ਜੀ ਨੇ ਸਾਡੇ, ਇਹ ਗੋਰਾ ਲਾਲ ਜੀ ਦੇ ਭਰਾ ਨੇ, ਤੇ ਅਸੀਂ ਇਹ ਪੁੱਛਦੇ ਸੀਗੇ ਵੀ ਇਹ ਬਾਜ਼ਾਰ ਜਿਹੜਾ ਹੈਗਾ ਵੀ ਕਿੰਨਾ ਕੁ ਪੁਰਾਣਾ ਆ, ਇਹ ਗਾਂਧੀ ਚੌਂਕ ਕਿੰਨਾ ਕੁ, ਅਸੀਂ ਉਹ ਆਈਡੀਆ ਲਾਉਂਦੇ ਸੀ ਵੀ ਲੋਕ ਉੱਨੀ ਸੌ ਉਨਤਾਲੀ, ਮਦਨ ਭਾਈ ਦੀ ਉੱਨੀ ਸੌ ਉਨਤਾਲੀ ਦੀ ਦੁਕਾਨ ਸੀ, ਤੇ ਇਹ ਕਿੰਨਾ ਕੁ ਪੁਰਾਣਾ ਹੈਗਾ ਤੁਹਾਡੇ ਹਿਸਾਬ ਨਾਲ?
ਮੈਂ ਵੀ ਫੋਟੋ ਲੈਣ ਲੱਗਿਆ, ਮੈਂ ਦੇਖ ਲਿਆ। ਹਾਂਜੀ, ਉਹ ਮੇਰੀ ਤਾਂ ਹੁਣ ਮੇਰਾ ਜਨਮ ਵੀ ਨਹੀਂ ਹੋਇਆ।
ਦੇਖ ਲਓ ਜੀ, ਹੁਣ ਕਿੰਨੀ ਉਮਰ ਹੋ ਗਈ ਤੁਹਾਡੀ?
ਕੌਣ ਕਿੰਨੀ ਕੁ ਉਮਰ ਹੋ ਗਈ?
ਮੇਰਾ ਉੱਨੀ ਸੌ ਬਵੰਜਾ ਜਨਮ ਆ।
ਲਓ ਜੀ।
ਪਹਿਲਾਂ ਬਾਜ਼ਾਰ ਕਿਹੋ ਜਿਹਾ ਸੀ ਤੇ ਅੱਜ ਦਾ ਕੀ ਫਰਕ ਲੱਗਿਆ ਤੁਹਾਨੂੰ ਪਹਿਲਾਂ?
ਜੋ ਪਹਿਲਾਂ ਨਜ਼ਾਰਾ ਸੀ ਉਹ ਨਜ਼ਾਰਾ ਨਹੀਂ ਹੈਗਾ।
ਨਹੀਂ, ਜਦੋਂ ਤੁਸੀਂ ਛੋਟੇ ਛੋਟੇ ਦਸ ਬਾਰਾਂ ਕੁ ਸਾਲ ਦੇ ਸੀਗੇ ਉੱਨੀ ਸੌ ਸੱਠ ਬਾਹਠ, ਇੱਥੇ ਕਿਵੇਂ ਸੀਗੀ ਰੌਣਕ ਉਦੋਂ?
ਉਹ ਵਧੀਆ ਰੌਣਕ ਸੀ।
ਅੱਛਾ ਜੀ।
ਵਧੀਆ ਸੀਗੀ।
ਹਾਂ,
ਹਾਂ, ਇੱਕ ਦੂਜੇ ਨੂੰ ਪਿਆਰ ਸੀ ਹਨਾ।
ਇੱਕ ਦੂਜੇ ਨੂੰ ਪਿਆਰ, ਇੱਕ ਮੇਨ ਮਤਲਬ, ਹੁਣ ਨਹੀਂ ਉਹ ਗੱਲ।
ਹੁਣ ਨਹੀਂ ਹਨਾ।
ਇੱਕ ਦੂਜੇ ਨੂੰ ਪਹਿਲੇ ਸਮਿਆਂ ਦੇ ਵਿੱਚ ਬੁਲਾ ਕੇ ਲੰਘਦੇ ਹੁੰਦੇ ਸੀਗੇ,
ਹੂੰ ਦੇਖ ਲੈ, ਜਦ ਉੱਨੀ ਸੌ ਦੀ ਇੱਧਰ ਸਾਡੇ ਸਾਹਮਣੇ ਕੱਪੜੇ ਦੀ ਦੁਕਾਨ ਕੀਤੀ ਬਾਹਰ, ਉਦੋਂ ਉਦੋਂ ਹਲਚਲ ਹੁੰਦੀ ਸੀ। ਹੁਣ ਤਾਂ ਵਿਹਲੇ ਬੈਠੇ ਹੁੰਦੇ ਆ ਲੋਕ ਇੱਧਰ ਤੁਰਦੇ ਫਿਰਦੇ।
ਹੁਣ ਤਕਰੀਬਨ
ਹਾਂ ਹਨਾ, ਸਹੀ ਗੱਲ ਆ,
ਤੁਸੀਂ ਇਹ ਦੇਖ ਲਓ
ਕਹਿ ਸਕਦੇ ਹਾਂ ਵੀ ਬਾਜ਼ਾਰ 'ਚ ਪਹਿਲਾਂ ਵਰਗੀ ਰੌਣਕ ਰਹੀ ਨਹੀਂ ਹੈਗੀ।
ਨਾ ਰਹੀ।
ਰਹੀ ਨਹੀਂ।
ਇੱਕ ਨਾਲੇ ਪਿਆਰ ਬੜਾ ਹੁੰਦਾ ਮੁਹੱਲਿਆਂ 'ਚ ਵੀ।
ਹਾਂ
ਜਦ ਆਪਣੀ ਲੜਾਈ ਲੱਗਦੀ ਸੀ ਨਾ, ਸਾਰੇ ਪਹਿਰਾ ਦਿੰਦੇ ਹੁੰਦੇ ਸੀ।
ਹਾਂ
ਅੱਛਾ ਜੀ।
ਹਾਂ,
ਹਾਂ ਹਾਂ,
ਏਕਾ ਸੀ ਜਦੋਂ ਲੋਕਾਂ ਦੇ ਵਿੱਚ ਕਹਿ ਸਕਦੇ ਆ, ਬਹੁਤ
ਬਹੁਤ ਏਕਾ ਹੁੰਦਾ ਸੀ ਉਦੋਂ।
ਮੁਹੱਲਿਆਂ ਦੇ ਵਿੱਚ
ਹਾਂ, ਬਹੁਤ ਏਕਾ।
ਏਕਾ ਸੀਗਾ। ਹਾਂਜੀ
ਮੈਂ ਮੈਂ ਉੱਥੇ ਸਾਡੇ ਉੱਨੀ ਸੌ ਤੈਨੂੰ ਦੱਸਦਾ ਉੱਨੀ ਸੌ ਇਕਹੱਤਰ ਚ ਲੜਾਈ ਲੱਗੀ ਸੀ,
ਹਾਂਜੀ, ਇਕਹੱਤਰ ਦੀ ਲੱਗੀ ਜੀ, ਇਕਹੱਤਰ ਦੀ ਲੱਗੀ ਸੀਗੀ ਜੀ, ਚੌਂਹਠ ਦੀ ਲੱਗੀ ਜੀ।
ਇੱਕ ਉੱਨੀ ਸੌ ਚੌਂਹਠ ਚ ਲੱਗੀ ਸੀ।
ਹਾਂਜੀ।
ਉੱਥੇ ਬੰਬਾਰਮੈਂਟ ਹੁੰਦੀ ਹੁੰਦੀ ਸੀਗੀ। ਇੱਥੇ ਸਾਡਾ ਜੈਨ ਮੰਦਰ ਬਣਿਆ ਵਾ, ਉੱਥੇ ਮੈਂ ਸਾਰੀ ਲਾਈਟਾਂ ਬੰਦ ਕਰਕੇ ਮੈਂ ਇਹਨਾਂ ਦਾ ਰਾਤ ਨੂੰ ਚਾਹ ਬਣਾਉਂਦਾ ਹੁੰਦਾ ਸੀਗਾ ਸਾਰਿਆਂ ਨੂੰ ਆਪਣੇ ਬੰਦਿਆਂ ਵਾਸਤੇ।
ਅੱਛਾ ਜੀ।
ਅਸੀਂ ਪਹਿਰੇ ਵੀ ਦਿੰਦੇ, ਡਾਂਗਾ ਚੱਕ ਕੇ ਲੈ ਉੱਤੇ ਨਹਿਰ ਤੇ ਵੀ ਚੱਲ ਜਾਂਦੇ ਇੱਥੇ
ਅੱਛਾ ਜੀ।
ਨਿੰਦਰ, ਉਹ ਟਾਈਮ ਵੀ ਦੇਖਿਆ ਹੈਗਾ ਤੁਸੀਂ ਵੀ ਜਦੋਂ ਸਟੇਸ਼ਨ ਤੋਂ ਟ੍ਰੇਨ ਆਪ ਉਤਰਦੇ ਸੀ, ਤੁਰ ਕੇ ਆਉਂਦੇ ਹੁੰਦੇ ਸੀ, ਇੱਕ ਅੱਧੀ ਟ੍ਰੇਨ ਆਉਂਦੀ ਸੀ ਮੰਡੀ 'ਚ,
ਨਹਿਰਾਂ ਤੇ ਵੀ। ਹਾਂ ਹਾਂ,
ਕਿੰਨਾ ਕਿੰਨਾ ਕੁ ਦੂਰ ਲੱਗਦੀ ਹੁੰਦੀ ਸੀ ਇੱਧਰੋਂ ਤੇ ਉਹ ਸਟੇਸ਼ਨ?
ਉਹ ਵੀ ਦੇਖਿਆ ਟਾਈਮ?
ਉਦੋਂ ਕਾਹਦਾ ਦੂਰ ਸੀ ਉਹਦਾ, ਤੁਰ ਕੇ ਜਾ।
ਭੱਜੇ ਹੀ ਆਉਂਦੇ ਸੀ, ਜਾਨ ਹੀ
ਭੱਜੇ ਹੀ ਆਉਂਦੇ ਹੁੰਦੇ।
ਮੇਰੀ ਗੱਲ ਸੁਣ, ਉਦੋਂ ਤਾਂ ਅਸੀਂ ਆਪਣੇ ਪਿੰਡ ਚੱਲ ਜਾਂਦੇ ਸੀ ਤੁਰ ਕੇ ਮੋਹਾਲੀ
ਬਹੁਤ ਸੀ ਸਰੀਰ।
ਅੱਛਾ ਜੀ।
ਹਾਂ ਲੈ,
ਦਾ ਦਾ ਸਾਈਕਲ ਵੀ ਨਹੀਂ ਹੁੰਦਾ ਸੀ,
ਇਹ ਬੜੀ ਛੋਟੀ ਬਾੜੀ ਸਾਡਾ ਪਿੰਡ, ਅਸੀਂ ਤੁਰ ਕੇ
ਹਾਂਜੀ।
ਕੁਝ ਵੀ ਨਹੀਂ ਹੁੰਦਾ
ਜਾਂਦੇ ਰਹੇ ਹਾਂ।
ਹਾਂ
ਸੀ, ਮੋਹਾਲੀ ਚੱਲ ਜਾਂਦੇ ਤੁਰ ਕੇ ਪਿੰਡ।
ਅਸੀਂ ਟ੍ਰੇਨ ਦੇ ਵਿੱਚ ਹੀ ਪਾਣੀ ਵੀ ਪਿਲਾਉਂਦੇ ਰਹੇ ਹਾਂ ਸਟੇਸ਼ਨ ਤੇ
ਅੱਛਾ, ਹਾਂ
ਤੇ ਹੋਰ ਤਾਂ
ਤੁਰ ਕੇ
ਗੱਡੀਆਂ ਚੜ੍ਹ ਕੇ।
ਹਾਂ ਹਾਂ
ਬਾਬੇ ਨਾਲ ਜਾਣਾ। ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਪਿੰਡ ਮੋਹਾਲੀ ਜਾਣਾ ਬਾਬੇ ਨਾਲ ਤੁਰ ਕੇ,
ਸਾਡੀ ਉਮਰ ਇੱਕੋ ਹੀ ਹੈ।
ਹਾਂ
ਪਿੰਡਾਂ ਵਾਲੇ ਲੋਕ ਆਏ ਆ, ਮਈਆ ਮਲ ਦਾ ਪੁੱਤ ਆ ਗਿਆ, ਇੰਨਾ ਪਿਆਰ ਕਰਦੇ ਹੁੰਦੇ।
ਹਾਂ, ਉਹ ਦੇਖੋ ਜੀ ਆਹ ਆ ਤੇ
ਹਾਂ, ਲਾ ਦੇਖ ਲਓ ਕਿੰਨਾ ਨਾ ਕਿੰਨਾ ਫਰਕ ਹੈਗਾ।
ਇਹ ਮੈਂ ਤੁਹਾਨੂੰ ਗੱਲ ਕਹਿਣ ਲੱਗਿਆ ਸੀ, ਆਪਣੇ ਨਾ ਆਪਣੇ ਜੈਨ ਸਕੂਲ ਨਹੀਂ, ਜੈਨ ਸਕੂਲ ਦੇ ਕੋਲ ਤੁਸੀਂ ਨਾਲਾ ਦੇਖੋ, ਤੁਸੀਂ ਉਹ ਪੂਰਾ ਕਰੋ ਵੀ ਜਵਾਕ ਮਿਲ ਗਿਰ ਗਿਆ ਨਾ ਮਰ ਜੂ।
ਹਾਂ ਹਾਂ, ਨਹੀਂ ਉਹਦਾ ਵੀ ਕਰਦੇ ਜੈਨ ਸਕੂਲ ਦਾ ਬਹੁਤ ਪੁਰਾਣਾ ਜਿਹੜਾ,
ਉਹ ਦੇਖੋ ਵੱਡੇ ਵੱਡੇ ਪਏ ਨੇ।
ਸਹੀ ਗੱਲ ਹੈ, ਬੱਚੇ ਲੰਘਦੇ ਨੇ।
ਹਾਂ ਉਹ ਕਰਦੇ ਆ ਜੀ, ਉਹ ਵੀ ਕਰਦੇ ਆ। ਤੇ ਆ ਜਾਓ ਹੁਣ ਗੁਰਮੁਖ ਜੀ, ਆ ਜਾਓ, ਤੁਹਾਨੂੰ ਹੁਣ ਦਿਖਾਵਾਂ ਆਪਾਂ ਤੁਹਾਨੂੰ ਸੱਤ ਬਾਜ਼ਾਰ ਦਿਖਾਤੇ ਜੀ।
ਹਾਂਜੀ
ਦੇਖੋ ਆਹ ਅੱਠਵਾਂ ਬਾਜ਼ਾਰ ਆ ਜੀ।
ਹਾਂਜੀ। ਇਹ ਅੱਠਵਾਂ ਬਾਜ਼ਾਰ ਹੈਗਾ।
ਅੱਛਾ, ਉਹ ਜਿਹੜਾ ਮਦਨ ਸਟੂਡੀਓ ਵਾਲਾ ਬਾਜ਼ਾਰ ਦੇਖਿਆ, ਉਹ ਵੀ ਭਗਤ ਸਿੰਘ ਚੌਂਕ ਤੇ ਚਲਾ ਜਾਂਦਾ, ਇਹ ਵੀ ਭਗਤ ਸਿੰਘ ਚੌਂਕ ਤੇ ਚਲਾ ਜਾਂਦਾ।
ਹਾਂਜੀ। ਇਹ ਵੀ ਭਗਤ ਸਿੰਘ ਚੌਂਕ
ਇਹ ਉੱਤੋਂ ਫੇਰ ਐ ਘੁੰਮੇ ਆਉਂਦਾ, ਜਿਵੇਂ ਆਹ ਦੇਖੋ ਆਹ ਗੋਲਾ ਐ ਘੁੰਮਦਾ, ਇਹ ਇੱਕ ਨਹੀਂ ਇਹ ਉੱਤੋਂ ਦੀ ਘੁੰਮੇ ਆਉਂਦਾ।
ਘੁੰਮੇ ਆਉ। ਹੂੰ। ਅੱਛਾ ਜੀ।
ਯਾਨੀ ਕਿ ਇਹਦਾ ਨਜ਼ਾਰਾ ਕਿਹੋ ਜਿਹਾ ਸੀਗਾ ਆਰਕੀਟੈਕਟ ਦਾ, ਮਤਲਬ ਤੁਸੀਂ ਦੇਖੋ ਵੀ ਕਿੰਨਾ ਜਿਹੜਾ ਖੂਬਸੂਰਤ ਤਰੀਕੇ ਦੇ ਨਾਲ ਬਾਜ਼ਾਰਾਂ ਨੂੰ ਬਣਾਇਆ।
ਹਾਂਜੀ। ਜੇ ਉਹ ਸਮੇਂ ਦੇ ਵਿੱਚ ਕਿੰਨੇ ਦਿਮਾਗ ਹੋਣਗੇ ਉਹ ਸਮੇਂ ਦੇ ਵਿੱਚ, ਕਹਿ ਸਕਦੇ ਆ ਵੀ ਡਰਾਇੰਗ ਬਹੁਤ ਘੱਟ ਹੁੰਦੀ ਸੀ, ਦਿਮਾਗ ਹੀ ਹੁੰਦੇ ਸੀ ਬੰਦੇ, ਜਿਵੇਂ ਅੱਜ ਡਰਾਇੰਗ ਦੇ ਹਿਸਾਬ ਨਾਲ ਕਰਦੇ ਨੇਗੇ।
ਬਹੁਤ ਦਿਮਾਗ ਸੀਗਾ ਜੀ। ਹਾਂ, ਦਿਮਾਗ ਹੀ। ਹਾਂ ਹਾਂ ਹਾਂ, ਉਦੋਂ ਤਾਂ ਕੋਈ ਕੰਪਿਊਟਰ ਨਹੀਂ, ਕੁਛ ਨਹੀਂ ਸੀਗਾ।
ਕੰਪਿਊਟਰ ਨਹੀਂ ਸੀਗਾ ਨਾ ਜੀ।
ਹਾਂ, ਹੁਣ ਤਾਂ ਤੁਸੀਂ ਦੇਖੋ ਵੀ ਇਹ ਹੈਗਾ ਗਾਂਧੀ ਚੌਂਕ, ਜੇ ਆਪਾਂ ਹੁਣ ਨਾ ਇਸ ਵੀ- ਇਹ ਬਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ।
ਤੇ ਹੁਣ
ਲਗਭਗ ਅਠਾਈ ਮਿੰਟ ਦਾ ਜਿਹੜਾ ਬਲੌਗ ਬਣ ਗਿਆ ਤੇ ਇਸ ਤੋਂ ਬਾਅਦ ਤੁਸੀਂ ਦੱਸਿਓ ਕਮੈਂਟ ਕਰਕੇ ਹੁਣ ਤੁਸੀਂ ਕਿਹੜਾ ਬਾਜ਼ਾਰ ਦੇਖਣਾ ਚਾਹੁੰਦੇ ਹੋ। ਫਿਰ ਤੁਹਾਨੂੰ ਚੌੜਾ ਬਾਜ਼ਾਰ ਤੇ ਹੋਰ ਤੁਹਾਨੂੰ ਇਸੇ ਤਰ੍ਹਾਂ ਜਿਹੜੇ ਹੋਰ ਬਾਜ਼ਾਰ ਮੰਡੀ ਅਹਿਮਦਗੜ੍ਹ ਦੀ ਸ਼ਹਿਰ ਦਾ ਜਿਹੜਾ ਇਹ ਦੂਸਰਾ ਪਾਰਟ ਆ ਜਿਹੜਾ, ਉਹ ਜਲਦੀ ਹੀ ਬਣਾ ਤਿਆਰ ਕਰਕੇ ਤੁਹਾਡੇ ਸਨਮੁਖ ਪੇਸ਼ ਕਰਾਂਗੇ। ਸੋ ਬਹੁਤ ਸ਼ੁਕਰੀਆ ਤੁਹਾਡਾ ਵੀਡੀਓ ਦੇਖਣ ਲਈ। ਸੋ ਗਾਂਧੀ ਚੌਂਕ ਤੇ ਵੀਡੀਓ ਨੂੰ ਕਰਦੇ ਹਾਂ ਐਂਡ।